ਮੰਮੀ ਮੈਂ ਨੀ ਸੋਚੀਦਾ ਕੁਛ ਵਾ ਤੇ ਹੋ ਕੁਛ ਜਾਂਦਾ ਵਾ। ਆਈ ਮੈਂ ਤੁਹਾਡਾ ਪਤਾ ਲੈਣ ਵਾ ਤੇ ਤੁਸੀਂ ਤੇ ਨਾ ਹੋਰ ਹੀ ਗਧੀ ਗੇੜ ਇੱਥੇ ਪਾ ਕੇ ਬਹਿ ਜਾਂਦੇ ਆ।
ਗਦੀ ਗੇੜ ਮੈਂ ਪਾਇਆ ਵਾ, ਤੂੰ ਮੈਨੂੰ ਆਖੀ ਜਾਨੀ ਆ। ਹੁਣ ਉਹਦੇ ਵੇਖ ਲਾ ਹਾਂ ਚਾਲੇ ਵੀ ਘਰੋਂ ਬਾਹਰ ਕਿਤੇ ਬੰਦਾ ਨਿਕਲਦਾ ਹੀ ਨਹੀਂਗਾ, ਤੇ ਜੇ ਮੈਂ ਨਿਕਲ ਗਈ ਆ ਤੇ ਕਾਗਜ਼ ਤੇ ਹੁਣ ਉਹ ਚੰਗੀ ਆ ਨਾ ਜਿਹਨੇ ਚਾਚੀ ਤੇਰੀ ਨੇ ਕਹਿਤਾ ਵਾ ਵੀ ਮੇਰੇ ਕੋਲ ਵਾ ਤੇ ਤੁਸੀਂ ਲੈ ਜਾਓ, ਤੇਰੇ ਸਾਹਮਣੇ ਕਿਹਾ ਉਹਨੇ। ਤੇ ਹੁਣ ਮੈਂ ਨੀ
ਉਹ ਉਹ ਵੀ ਹੁਣ ਵੇਖਾਂਗੇ ਤੇ ਫੇਰ ਹੀ ਆ ਵੀ ਉਹੋ ਹੀ ਕਾਗਜ਼ ਵਾ ਕਿ ਅਗਲੀ ਦੇ ਕੋਈ ਆਪਣੇ ਹੀ ਨਹੀਂ ਆ, ਮਗਰੋਂ ਤੱਕ ਹੋਰ ਹੋਵੇ ਭਾਵੇਂ ਕੱਖ ਵੀ ਨਾ ਤੇ ਰੌਲਾ ਅਸੀਂ ਵਾਧੂ ਦਾ ਆਂਢ ਗੁਆਂਢ ਪਾ ਕੇ ਬਹਿ ਜਾਈਏ।
ਨੀ ਭੈਣੇ, ਜਦੋਂ ਉਹਨੇ ਸੂਟ ਚ ਦੇ ਕੇ ਆਈ ਆ ਤੇ ਫਿਰ ਐਡੀ ਤੇ ਨੀ ਗਈ ਉਹ ਚਦੈਣ ਚਾਚੀ ਵੀ ਜਿੰਨੇ ਉਹ ਤਰ੍ਹਾਂ ਹੀ ਨਾਂ ਲੈ ਦੇਣਾ ਵਾ। ਉਹ ਸੱਚ ਹੀ ਹੋਊ ਤੇ ਤਾਂ ਹੀ ਉਹਨੇ ਸਾਨੂੰ ਦੱਸਿਆ ਵਾ। ਤੂੰ ਐਵੇਂ ਫਿਕਰਾਂ ਚ ਗੇਤੀ ਪੈ ਜਾਨੀ ਆ ਵੀ ਹੋਰ ਕਿਸੇ ਦੇ ਹੋਣੇ ਆ ਤੇ ਆਂਢ ਗੁਆਂਢ ਰੌਲਾ ਪੈ ਜਾਣਾ, ਤੇ ਜੇ ਸਾਡੇ ਹੋਏ ਤੇ ਫਿਰ ਇਹਨਾਂ ਆਂਢ ਗੁਆਂਢ ਰੌਲਾ ਪਾਊਗਾ, ਫਿਰ ਇਹ ਕਿੱਥੇ ਨੱਕ ਦਊਗੀ? ਫਿਰ ਨਾ ਲੋਕੀ ਆਖਣਗੇ ਵੀ ਘਰਾਂ ਦੇ ਵਿੱਚ ਹੀ ਡੈਪੀ ਆਏ ਤੇ ਆਹ ਕੰਮ ਕਰਨ।
ਇਹੋ ਜਿਹੇ ਬੰਦੇ ਨੂੰ ਨੀ ਮੰਮੀ ਕਿਸੇ ਦਾ ਡਰ ਹੁੰਦਾ ਵੇ। ਕਈਆਂ ਜਨਾਨੀਆਂ ਦਾ ਨਾ ਡਰ ਲੱਥਾ ਹੁੰਦਾ ਵਾ, ਇਹਨੂੰ ਤੇ ਆਪਣੇ ਬੰਦੇ ਦਾ ਨੀ ਆ। ਵੀਰ ਜੀ ਨੂੰ ਭਾਬੀ ਸਮਝਦੇ ਕੁਛ? ਸਾਡੇ ਵਰਗੇ ਆ, ਬੰਦਿਆਂ ਕੋ ਡਰਦੇ ਫਰੀਦਾ ਵਾ ਵੀ ਬੰਦਾ ਅੱਖ ਦੀ ਘੂਰ ਨਾ ਵੇਖੇ ਨਾ ਤੇ ਜਾਨ ਨਿਕਲ ਜਾਂਦੀ ਜਨਾਨੀ ਦੀ, ਪਰ ਭਾਬੀ ਜੀ ਨੂੰ ਕੋਈ ਪਰਵਾਹ ਨਹੀਂ ਆ ਕਿਸੇ ਦੀ ਵੀ।
ਚੱਲ ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ। ਉਹਨੇ ਤਾਂ ਪਹਿਲੇ ਦਿਨੋਂ ਨਹੀਂ ਕਿਸੇ ਨੂੰ ਪੱਲੇ ਬੱਧਾ ਤੇ ਹੁਣ ਕੀ ਬੰਨਣਾ ਵਾ। ਚੱਲ ਇੰਨਾ ਸੀਗਾ, ਪਹਿਲਾਂ ਜਦੋਂ ਅਸੀਂ ਨਾਲ ਹੀ ਉਹ ਥੋੜੀ ਬਹੁਤੀ ਸਾਡੀ ਗੱਲ ਸੁਣਦਾ ਗਿਣਦਾ ਹੁੰਦਾ ਸੀ। ਹੁਣ ਤੇ ਸਾਨੂੰ ਵੀ ਨਹੀਂ ਕਿਤੇ ਫੋਨ ਨਹੀਂ ਕਰਨ ਦਿੰਦੀ, ਕਿਤੇ ਕੁਛ ਨਹੀਂ। ਤੇ ਇਹ ਅੱਗੇ ਅਸੀਂ ਕੋਈ ਗੱਲ ਦੱਸ ਦਿੰਦੇ, ਉਹਨੂੰ ਪਤਾ ਹੁਣ ਕਿਹੜੀ ਕਿਸੇ ਨੇ ਦੱਸਣੀ ਆ।
ਚੱਲ ਮੈਂ ਤੇ ਗੱਲ ਕਰਦੀ ਨੀ ਆ ਵੀ ਕੋਈ ਗੱਲ ਨੀ, ਆਪਣੇ ਘਰ ਨਾ ਰਾਜੀ ਖੁਸ਼ੀ ਰਹਿਣ, ਆਪਣਾ ਸੋਹਣਾ ਕਮਾਉਣ ਤੇ ਖਾਣ। ਤੇ ਇੱਥੇ ਤੇ ਚੱਲ ਮੰਨਿਆ ਵੀ ਤੁਸੀਂ ਗੱਲ ਕਰਦੇ ਹੋਗੇ, ਵੀਰ ਜੀ ਨੂੰ ਵੇਖ ਲੂਗੀ ਭਾਬੀ ਵੀ ਫੋਨ ਕਰਨ ਡਿਆ ਵਾ ਉਧਰ, ਤੇ ਮੇਰੇ ਕੋਲ ਕਿਹੜਾ ਵੇਖ ਲੈਣਾ ਵਾ। ਮੈਨੂੰ ਵੀ ਕਦੇ ਵੀਰ ਜੀ ਨੇ ਫੋਨ ਨੀ ਕੀਤਾ ਵੇ।
ਨਹੀਂ ਚੰਗੀਆਂ ਪੱਟੀਆਂ ਪੜਾਈਆਂ ਉਹਨੇ, ਉਹ ਤਾਂ ਪਹਿਲੇ ਦਿਨੋਂ ਹੀ ਜਦੋਂ ਪੈਣਾ ਇਹ ਜ- ਪਿੱਛੋਂ ਆਈ ਹੈ, ਪਿੱਛੋਂ ਆਈ, ਤੇ ਉਹਨੇ ਕਿੱਥੋਂ ਤੈਨੂੰ ਫੋਨ ਕਰਨਾ ਵਾ? ਹੁਣ ਘਰੇ ਕਿੰਨੀਆਂ ਕੁ ਪੱਟੀਆਂ ਪੜਾਉਂਦੀ ਹੋਣੀ, ਹੁਣ ਕਿਹੜਾ ਕੋਈ ਲਾਗੇ ਸੁਣਦਾ ਵਾ? ਸਾਰਾ ਰਾਤ ਦਿਨ ਇਹੋ ਹੀ ਕੰਮ ਤੇ ਆ, ਹੋਰ ਕਿਹੜਾ ਉਹਨੂੰ ਕੋਈ ਕੰਮ ਵਾ? ਮੁੰਡੇ ਨੂੰ
ਜਿੰਨੀ ਭਾਬੀ ਚਲਾਕ ਵਾ ਨਾ, ਮੈਨੂੰ ਤੇ ਇਹ ਵਾ ਇਹ ਨਾ ਹੋਵੇ ਵੀ ਜਿੰਨਾ ਅਸੀਂ ਉਹਦੀ ਮਾਂ ਨੂੰ ਤੇ ਸੱਦ ਤੇ ਲਿਆ ਵਾ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਜਾ ਕੇ ਤੇ ਕਾਗਜ਼ ਲੈ ਆਵੇ ਤੇ ਅਸੀਂ ਫੇਰ ਝੂਠੇ ਦੇ ਝੂਠੇ ਰਹਿ ਜਾਈਏ।
ਨੀ ਕਾਗਜ਼ ਕਿੱਦਾਂ ਲੈ ਆਊਗੀ, ਐਵੇਂ ਲੈ ਆਊਗੀ? ਅੱਜ ਮੈਂ ਨਾ ਵੇਖੀ ਤਾਰਾ ਕਰਕੇ ਹੀ ਹਟਣਾ ਵਾ, ਆ ਲੈਂਦੇ ਉਹਨਾਂ ਨੂੰ, ਵੇਖੀ ਕਿੱਦਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੁੰਦਾ ਵਾ। ਜਾਂ ਤੂੰ ਘੁੱਟ ਕੇ ਨਾ ਚਾਹ ਬਣਾ ਕੇ ਲਿਆ ਮੇਰੀ ਧੀ, ਤੇ ਮੈਂ ਇੱਥੇ ਲੰਮੀ ਪੈਣੀ ਆ ਤੇ ਮੈਂ ਧਿਆਨ ਰੱਖਣੀ ਆ ਵੀ ਇਹ ਕਿੱਧਰ ਨੂੰ ਜਾਂਦੀ ਤੇ ਕਿੱਧਰੋਂ ਆਉਂਦੀ ਆ।
ਚਲੋ ਪੈ ਜਾਓ, ਮੈਂ ਬਣਾ ਲਿਆਉਣੀ ਘੁੱਟ ਚਾਹ।
ਆਹੋ ਆ ਉਹ ਤੇ ਆਖਿਆ ਇਹਦੇ ਕੀ ਇਰਾਦੇ ਚ ਵਾ ਵੀ ਮੈਂ ਚੱਲ ਜੂੰਗੀ।
ਹੋਰ ਵੀ ਮੈਂ ਪਈ ਆ, ਚਾਚੀ ਦੀ ਨੂੰਹ ਆ ਗਈ ਹੋਵੇ ਤਾਂ ਵੀ ਆ, ਨਹੀਂ ਤੇ ਕਿਤੇ ਮੈਨੂੰ ਫੇਰਾ ਨਾ ਪਵੇ। ਇੱਕ ਮੇਰੇ ਘਰਦਿਆਂ ਵੀ ਆਖਣਾ ਵਾ ਵੀ ਪਤਾ ਨਹੀਂ ਇਹਨੂੰ ਕੀ ਗੱਲ ਵਾ, ਇਹ ਵਾਰ-ਵਾਰ ਬਾਹਰ ਨੂੰ ਵੇਖੀ ਜਾਂਦੀ ਆ। ਤੇ ਚੱਲ ਕੋਈ ਨਹੀਂ, ਜੇ ਆ ਗਈ ਹੋਊਗੀ ਨਾ ਤੇ ਛੇ ਛੇਤੀ ਸੂਟ ਫੜ ਕੇ ਤੇ ਆ ਜਾਊਂਗੀ। ਅੱਗੇ ਉਹ ਮਾਤਾ ਨਹੀਂ ਮਾਨ, ਹੁਣ ਇੱਕ ਹੋਰ ਆ ਕੇ ਤੇ ਬਹਿ ਗਈ ਬਲਾਮਤ ਮੇਰੇ ਸਰਾਣੇ, ਉਹ ਚੁੱਕਣਾ ਦਈ ਜਾਂਦੀ ਆ, ਮੰਮੀ ਭਾਬੀ ਕੋ ਘੜੀ ਮੜੀ ਜਾਂਦੀ ਬਾਹਰ ਨੂੰ, ਪਤਾ ਨਹੀਂ ਉਹਨੂੰ ਕੀ ਪੜ੍ਹਾਈ ਚਲੀ ਜਾਣ ਡਈ ਆ।
ਹੈਂ, ਭਾਬੀ ਲੰਘ ਗਈ ਓ ਤੇ ਮੰਮੀ ਕਿਤੇ ਮਾਸਾ ਨੀ ਹਿੱਲ ਜੁਲ ਕਰਨ ਡਈ। ਮੰਮੀ, ਮੰਮੀ।
ਹਾਂ?
ਬਸ ਠੀਕ ਆ, ਸੁੱਤੀ ਰਹਿ, ਭਾਬੀ ਲਾਗੋਂ ਲੰਘ ਗਈ ਆ।
ਕਿੱਥੇ ਲੰਘ ਗਈ ਆ?
ਤੇ ਕਾਗਜ਼ ਲੈਣ ਹੀ ਗਈ ਹੋਊਗੀ, ਹੋਰ ਉਹਨੇ ਕਿੱਥੇ ਜਾਣਾ ਵਾ।
ਓਏ ਮੈਂ ਤੇ ਉਦੋਂ ਦਾ ਧਿਆਨ ਰੱਖਿਆ ਤੇ ਗੋਲੀਆਂ ਖਾਧੀਆਂ ਸੀ ਨਾ ਤੇ ਉਹ ਮੇਰੀ ਅੱਖ ਲੱਗ ਗਈ ਓ ਤੇ ਉਹ ਲੰਘ ਗਈ।
ਚੰਗੀਆਂ ਮਾਤਾ ਤੂੰ ਤੇ ਰਾਖੀਆਂ ਕੀਤੀਆਂ ਹੀ ਆ, ਏਦਾਂ ਹੀ ਤੇਰੇ ਕਾਗਜ਼ ਨਿਕਲੇ ਆ। ਲਾਪਰਵਾਹੀ ਆਪ ਕਰਦੀ ਆ ਤੇ ਮੁੜ ਕੇ ਜੀ ਜੀ ਨੂੰ ਤੂੰ ਬੁਰਿਆਂ ਬਣਾਉਣੀ ਆ।
ਆਹ ਧੀਏ, ਮੈਂ ਕਿਹੜੀ ਉੱਥੇ ਸੁੱਤੀ, ਮਾੜੀ ਜੀ ਅੱਖ ਲੱਗ ਗਈ ਤੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਚਾਚੀ ਤੇਰੀ ਨੂੰ ਮੈਂ ਕਿਹਾ ਵਾ ਵੀ ਜਿੰਨਾ ਚਿਰ ਮੈਂ ਨਾ ਨਾ ਆਉਂਗੀ ਤੇ ਤੂੰ ਉਹਨਾਂ ਚਿਰ ਕਾਗਜ਼ ਨਾ ਦੇਵੀਂ, ਜਾ ਲੈਣ ਦੇ ਉਹਨੂੰ, ਮੈਂ ਪੱਕੀ ਕੀਤੀ ਆ, ਨਹੀਂ ਦੇਣੇ ਉਹਨੇ।
ਅਗਲੀ ਦੀ ਜ਼ਿੰਮੇਵਾਰੀ ਆ, ਦੇਣੇ ਕਿਉਂ ਨਹੀਂ ਆ? ਉਹਨੇ ਲਗਾ- ਆਪਣੇ ਗਲੋਂ ਬਲਾ ਨਹੀਂ ਲਾਉਣੀ ਵੀ ਫੜਾ ਦੇਣੇ ਆ ਉਹਨੇ, ਉਹਨੇ ਸਾਨੂੰ ਉਡੀਕਦੇ ਰਹਿਣਾ ਵਾ।
ਆਏ ਹਾਏ, ਏਡੀ ਨੀ ਕੱਚੀ ਕੁੜੀ ਉਹ, ਜੇ ਉਹਨੇ ਫੜਾਉਣੇ ਹੁੰਦੇ ਤੇ ਉਹਨੇ ਮੈਨੂੰ ਕਿਉਂ ਦੱਸਣਾ ਹੈਗਾ।
ਰਾਜ ਭਾਵੇਂ ਫੇਰ ਆ ਜਾਵੇ ਤੇ ਭੈਣ ਜੀ ਨੇ ਕੁਛ ਦੱਸਿਆ ਹੀ ਨਹੀਂ ਮੈਨੂੰ।
ਲੈ ਚਾਚੀ ਜੀ, ਤੁਸੀਂ ਇੱਥੇ ਬੈਠੇ ਜੇ ਤੇ ਮੈਂ ਬਾਹਰ ਤੁਹਾਨੂੰ ਆਵਾਜ਼ਾਂ ਮਾਰਦੀ ਆਈ ਆ।
ਹਾਂ। ਹਾਂ ਅੱਛਾ, ਹੋਰ?
ਹਾਂਜੀ, ਠੀਕ ਠਾਕ, ਵਧੀਆ।
ਮੈਂ ਵੀ ਹਵੇਲੀਓਂ ਆਈ ਸੀ ਤੇ ਲੰਮੇ ਪੈ ਗਈ ਆਣ ਕੇ।
ਅੱਛਾ, ਤੇ ਮੇਰੀ ਗੱਲ ਸੁਣੋ, ਦੇ ਦਿਓ ਮੈਨੂੰ ਉਹ ਸੂਟ ਹੁਣ ਤੁਸੀਂ।
ਏਦਾਂ ਹਵੇਲੀਓਂ ਫਿਰ। ਸੂਟ ਤੈਨੂੰ ਦੇ ਦਿੰਦੇ ਆ, ਰਾਜਵਿੰਦਰ ਤੇ ਆਈ ਨਹੀਂ ਹਜੇ।
ਆਈ ਨਹੀਂ ਅਜੇ?
ਹਜੇ ਆਏ ਨਹੀਂ ਆ, ਮੈਂ ਵੀ ਸਗੋਂ ਉਡੀਕਣ ਡਈ ਆ ਵੀ ਉਹ ਆਏ ਨਹੀਂ ਆ, ਪਤਾ ਨੀ ਲੇਟ ਹੋ ਗਏ ਆ।
ਤੇ ਵੇਖੋ ਭਲਾ ਜੇ ਕਿਤੇ ਬਾਰੀ ਖੁੱਲੀ ਆ ਨਾ ਤੇ ਮੈਨੂੰ ਦੇ ਦਿਓ। ਮੈਂ ਨਾ ਜਸਨ ਨੂੰ ਵੀ ਟਿਊਸ਼ਨ ਤੇ ਭੇਜਣਾ ਵਾ, ਫਿਰ ਉਹਨੂੰ ਮੈਂ ਘਰ ਛੱਡ ਕੇ ਆਈ ਵੀ ਤੂੰ ਦੋ ਕੁ ਮਿੰਟ ਇੱਥੇ ਖਲੋ ਪੁੱਤ।
ਚਾਬੀ ਦਾ ਵੀ ਮੈਨੂੰ ਚੇਤਾ ਭੁੱਲ ਜਾਂਦਾ, ਉਹਨਾਂ ਨੇ ਲੋਕ ਲਾਇਆ ਹੋਣਾ, ਪਤਾ ਨਹੀਂ ਹੁਣ ਲੱਭੇ ਕਿ ਨਾ ਲੱਭੇ।
ਜਾਓ ਵੇਖੋ ਭਲਾ ਕਿਤੇ ਜਿੱਥੇ ਰੱਖਦੀ ਹੁੰਦੀ, ਤੁਹਾਨੂੰ ਪਤਾ ਹੀ ਹੋਊਗਾ ਘਰ ਦੇ ਵਿੱਚ ਵੀ ਚਾਬੀ ਅਸੀਂ ਇੱਥੇ ਨੌ ਸੱਸ ਦੋਵੇਂ ਰੱਖਦੀਆਂ ਨੇ ਆ।
ਚੱਲ ਹੁਣ ਆ ਹੀ ਜਾਣ, ਉਦੋਂ ਤੱਕ ਵੇਟ ਕਰ ਲੈ।
ਨਹੀਂ ਨਹੀਂ ਚਾਚੀ ਜੀ, ਵੇਟ ਦੀ ਨਹੀਂ ਗੱਲ ਹੈਗੀ, ਕਿਉਂ ਮੈਨੂੰ ਪਤਾ ਮੈਂ ਜਾਣਾ ਵਾ ਤੇ ਫਿਰ ਮੈਂ ਮੁੰਡੇ ਨੂੰ ਟਿਊਸ਼ਨ ਘਲਾ ਕੇ ਨਾ ਤੇ ਮੈਂ ਘਰ ਦਾ ਵੀ ਕੁਝ ਕਰਨਾ ਵਾ ਤੇ ਫਿਰ ਮੈਂ ਵੀ ਟਾਈਮ ਨਾਲ ਜਾਣਾ ਪ੍ਰੋਗਰਾਮ ਤੇ।
ਹਾਂ। ਅੱਛਾ।
ਹਾਂਜੀ, ਜਾਓ ਵੇਖੋ ਭਲਾ।
ਅੱਜ ਨੀ ਮੈਂ ਰਾਜ ਤੈਨੂੰ ਜਾਣ ਦੇਣਾ ਏਦਾਂ, ਆ ਚਾਹ ਬਣਾਉਣੀ ਆ ਤੇ ਪਾਣੀ ਧਾਣੀ ਪੀ ਕੇ ਤੇ ਫੇਰ ਜਾਈ, ਤੇ ਮੁੜ ਕੇ ਮੈਂ ਚਾਬੀ ਵੀ ਦੇ ਲੈਣੀ ਆ। ਠੀਕ ਆ, ਜਦੋਂ ਹੀ ਆਉਣੀ ਆ ਤੂੰ ਏਦਾਂ ਹੀ ਚੱਲ ਜਾਂਦੀ ਆ, ਤੂੰ ਕਿਹੜੀ ਤੁਰੀ ਆ ਸਾਡੇ ਘਰ, ਏਦਾਂ ਹੀ ਅੱਜ ਭੱਜ ਨਾ ਆ ਗਈ ਆ ਕਿਤੇ।
ਚਲੋ ਠੀਕ ਆ, ਠੀਕ ਆ ਚਾਚੀ ਜੀ। ਚਲੋ ਹਾਂਜੀ।
ਤੇ ਮੈਂ ਵੇਹਨੀ ਆ।
ਲੈ ਚਾਚੀ ਦੇ ਕਹੀ ਜਾਂਦੀ ਚਾਹ ਪੀ ਕੇ ਜਾਈਂ, ਇਹਨੇ ਚਾਹ ਬਣਾਉਂਦੇ ਬਣਾਉਂਦੇ ਨੇ ਪਤਾ ਨਹੀਂ ਕਿੰਨਾ ਕੁ ਟਾਈਮ ਲਾ ਦੇਣਾ। ਉਧਰੋਂ ਮੇਰੇ ਮੁੰਡੇ ਨੇ ਟਿਊਸ਼ਨ ਤੇ ਵੀ ਜਾਣਾ ਵਾ, ਉਹਨੇ ਵੀ ਆਖਣਾ ਮੰਮੀ ਪਤਾ ਨਹੀਂ ਕਿੱਥੇ ਗਈ ਆ।
ਉਹਨੇ ਤੇ ਜਿਹੜਾ ਕਹਿਣਾ ਹੀ ਕਹਿਣਾ ਵਾ, ਮਾਤਾ ਵੀ ਵੇਂਦੀ ਹੋਣੀ ਆ ਕੰਧੀ ਬਰੂਹੀ ਲੱਗ ਲੱਗ ਕੇ ਵੀ ਗਈ ਆ, ਅਜੇ ਤੱਕ ਇਹ ਆਈ ਨੀ ਗੀ। ਤੇ ਚਾਚੀ ਏਦਾਂ ਕਰੇ, ਚਾਹ ਜੇ ਬਣਾਉਣੀ ਆ ਨਾ ਤੇ ਛੇਤੀ ਕਰ ਲੈ, ਹੈਗੀ ਤਾਂ ਉਦਾਂ ਜਿੱਲੀ ਜੀ, ਇਹਨੇ ਚਾਹ ਵੀ ਕਿਹੜੀ ਛੇਤੀ ਇਹਨੇ ਬਣਾ ਲਿਆਉਣੀ ਆ।
ਜੇ ਮੈਂ ਰਾਜ ਨੂੰ ਸੂਟ ਦੇਤਾ ਤੇ ਫਿਰ ਮੈਂ ਭੈਣ ਜੀ ਨੂੰ ਕੀ ਜਵਾਬ ਦਊਂਗੀ? ਤੇ ਮੈਂ ਕਿਹਾ ਇੱਕ ਵਾਰੀ ਫੋਨ ਲਾ ਕੇ ਤੇ ਭੈਣ ਜੀ ਨੂੰ ਪੁੱਛ ਹੀ ਲੈਂਦੀ ਹਾਂ, ਭੈਣ ਜੀ ਨੇ ਤਾਂ ਕੋਈ ਜਵਾਬ ਹੀ ਨਹੀਂ ਦਿੱਤਾ। ਇੱਕ ਵਾਰੀ ਨਾ ਦੱਸਣਾ ਚੰਗਾ ਹੁੰਦਾ ਵਾ। ਇੱਕ ਵਾਰੀ ਮੈਂ ਉਹਨੂੰ ਦੱਸਿਆ ਸੀ ਭੈਣ ਜੀ ਨੂੰ ਵੀ ਆਣ ਕੇ ਨਾ ਤੇ ਮੈਂ ਸੂਟ ਦੇਤਾ ਤੇ ਆਪਣੇ ਘਰ ਦੀ ਜਿੱਦਾਂ ਮਰਜ਼ੀ ਤੁਸੀਂ ਨਿਬੇੜੋ, ਤੇ ਮੈਂ ਤਾਂ ਲਵਾਵਾਂ ਪਿੰਡ ਵਾਲਿਓ।
ਹੈਲੋ।
ਹੈਲੋ ਭੈਣ ਜੀ, ਤੁਸੀਂ ਆਏ ਨਹੀਂ ਆ?
ਹੈਲੋ।
ਹੈਲੋ, ਆਵਾਜ਼ ਨਹੀਂ ਆਉਂਦੀ?
ਆ ਗਈ, ਆ ਗਈ ਆ। ਕੀ ਆਨੀ ਆ?
ਉਹ ਮੈਂ ਕਿਹਾ ਰਾਜ ਆਈ ਤੇ ਸੂਟ ਦੇਣ ਦਾ, ਤੇ ਉਹ ਕਹਿਣ ਡਈ ਤੂੰ ਸੂਟ ਦੇ ਦੋ, ਤੇ ਤੁਸੀਂ ਆਏ ਨਹੀਂ ਆ, ਤੇ ਦੱਸੋ ਫਿਰ ਮੈਨੂੰ ਕਿੱਦਾਂ ਕਰਨੀ ਆ ਤੁਸੀਂ ਫਿਰ? ਮੈਂ ਦੇ ਦਾਂ ਉਹਨੂੰ ਕੱਪੜੇ?
ਨਾ ਨਾ, ਤੈਨੂੰ ਨਾ ਮੇਰੀ ਭੈਣ, ਕੋਈ ਗੱਲ ਨੀ, ਅਸੀਂ ਆ ਜਾਂਦੇ ਆ। ਘੜੀ ਕੋਨੂੰ ਗੱਲੀ ਬਾਤੀ ਲਾ ਕੇ ਰੱਖ, ਆ ਜਾਂਦੀ ਮੈਂ ਹੁਣੇ ਹੀ।
ਨਹੀਂ, ਗੱਲੀ ਬਾਤੀ ਹੁਣ ਭੈਣ ਜੀ ਮੈਂ ਕਿੰਨਾ ਕੁ ਲਾਈ ਜਾਵਾਂ? ਉਹ ਵੀ ਹੁਣ ਸਿਆਣੀ ਆ, ਤਾਂ ਉਹਨੇ ਆਖਣਾ ਘੜੀ ਮੁੜੀ ਚਾਚੀ ਮੈਨੂੰ ਹੁਣ ਕਹੀ ਜਾਂਦੀ, ਬਹਾਨੇ ਲਾਈ ਜਾਂਦੀ ਆ। ਤੇ ਤੁਸੀਂ ਤੇ ਫਿਰ ਦੱਸਿਆ ਨੀ ਕੁਛ, ਤੇ ਉਹ ਮੰਗਣ ਡਈ ਸੀ ਤੇ ਮੈਂ ਕਿਹਾ ਚੱਲ ਦੇ ਦਿੰਨੀ ਆ ਫਿਰ ਨਹੀਂ ਤੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨੀ ਬਾਊ, ਮੈਂ ਹੁਣੇ ਆ ਜਾਂਦੀ ਆ ਤੇ ਤੂੰ ਉਹਨੂੰ ਮਿੰਟ ਕੁ ਲਾ, ਮੈਂ ਲੱਗੀ ਹਾਂ ਤੁਰਨ ਤੇ ਆ ਘਰ ਕੋਈ ਆ ਗਿਆ ਵਾ ਤੇ ਬਸ ਮੈਂ ਆ ਚੱਲੀ ਆ, ਤੇ ਤੂੰ ਏਦਾਂ ਨਾ ਕਰੀ ਮੇਰੀ ਭੈਣ, ਚੱਲੀ ਨਾ ਤੇ ਆ ਗਈ ਓ।
ਹਾਂ ਹਾਂਜੀ ਅੱਛਾ। ਆ ਵੀ ਉਹ ਕਿਹੜੀ ਨਿਆਣੀ ਆ ਜਿਹਨੂੰ ਮੈਂ ਗੱਲੀ ਬਾਤੀ ਘੜੀ ਮੁੜੀ ਲਾਈ ਜਾਵਾਂ? ਤੇ ਤੁਸੀਂ ਹੁਣ ਆਏ ਨੀ ਆ ਫਿਰ, ਤੇ ਤੁਸੀਂ ਫਿਰ ਆ ਜਾਓ ਸ਼ਾਇਦ ਛੇਤੀ।
ਕੋਈ ਗੱਲ
ਤੇ ਤੁਸੀਂ ਫਿਰ ਚਾਹ ਪਾਣੀ ਪਿਆਲਦੀ ਆ, ਚਾਹ ਪਾਣੀ ਤਾਂ ਮੈਨੂੰ ਕਹਿਣ ਡਈ ਆ, ਬਣਾਉਣੀ ਚਾਹ ਪਾਣੀ।
ਚਾਹ ਪਾਣੀ ਪਿਆ ਨਾ। ਮੈਂ ਕੀ ਆਂਦੀ ਆ?
ਉਹ ਕਹਿਣ ਡਈ ਮੈਨੂੰ ਜਲਦੀ ਚਾਹੀਦਾ ਸੂਟ ਤੇ ਮੈਂ ਜਾਣਾ ਵਾ ਕਿਤੇ, ਤੇ ਮੈਂ ਮੁੰਡੇ ਨੂੰ ਟਿਊਸ਼ਨ ਤੇ ਘਲਾਉਣਾ ਵਾ, ਤੇ ਕਹਿਣ ਡਈ ਮੈਨੂੰ ਛੇਤੀ ਦਓ ਸੂਟ ਤੇ ਚਾਚੀ ਜੀ ਵੇਖੋ। ਤੇ ਮੈਂ ਕਿਹਾ ਕੋਈ ਨੀ ਮੈਂ ਦਿੰਨੀ ਆ। ਤੇ ਮੈਂ ਰਸੋਈ ਚ ਆਣ ਕੇ ਤੇ ਫਿਰ ਮੈਂ ਕਿਹਾ ਚੱਲ ਫੋਨ ਲਾ ਕੇ ਭੈਣ ਜੀ ਨੂੰ ਪੁੱਛਣੀ ਆ ਕੋ ਕਿੱਦਾਂ ਕਰਾਂ।
ਤੂੰ ਮੇਰੀ ਇੱਕੋ ਮਿੰਟ ਉਹਨੂੰ ਰੱਖ ਇੱਥੇ ਜਰੀ ਕੁ, ਤੇ ਮੈਂ ਮਿੰਟਾਂ ਚ ਵੀ ਆਈ ਖੜੀ ਓ, ਮੈਂ ਟਾਈਮ ਨੀ ਵੀ ਲਾਉਂਦੀ ਆ।
ਹਾਂ, ਅੱਛਾ।
ਮੇਰੇ ਘਰ ਵੀ ਕੋਈ ਉਹ ਤਾਂ ਥੋੜਾ ਜਿਹਾ ਟਾਈਮ ਲੱਗ ਗਿਆ, ਨਹੀਂ ਤੇ ਮੈਂ ਇੰਨਾ ਟਾਈਮ ਲਾਉਣਾ ਹੀ ਨਹੀਂ ਹੁੰਦਾ।
ਮੰਮੀ, ਆ ਗਏ ਪ੍ਰਾਹੁਣੇ।
ਚੱਲ ਚੰਗਾ, ਆ ਗਏ ਹੀ ਅਸੀਂ।
ਭਾਬੀ ਤੇ ਘਰ ਨਹੀਂ ਹੈਗੀ ਤੇ ਉਹਦੇ ਅੰਦਰ ਵੱਲ ਨੂੰ ਤੁਰੇ ਜਾਣ ਡਏ ਆ।
ਕੋਈ ਗੱਲ ਨਹੀਂ, ਇਹ ਵੀ ਕੋਈ ਹੱਲ ਕਰ ਲੈਨੇ ਆ, ਹੌਸਲਾ ਕਰ, ਮਾਰ ਲੈਨੇ ਇੱਥੇ ਆਵਾਜ਼।
ਜੀ ਚਾਹ ਦੀ ਤੁਸੀਂ ਨਾ ਐਵੇਂ ਖੇਚਲ ਕੀਤੀ ਆ, ਤੇ ਮੈਂ ਅੱਗੇ ਬੜੀ ਲੇਟ ਹੋ ਗਈ ਆ, ਤੇ ਸ਼ਾਮ ਨੂੰ ਮੈਂ ਰੋਟੀ ਪਾਣੀ ਵੀ ਆਪਣਾ ਘਰ ਦਾ ਕਰਨਾ ਵਾ। ਤੇ ਜਾਓ ਵੇਖੋ ਸੂਟ, ਰਾਜਵਿੰਦਰ ਨੇ ਉੱਥੇ ਕਿਤੇ ਚਾਬੀ ਰੱਖੀ ਹੋਣੀ, ਉਹਨੇ ਕਿਹਦੀ ਨਾਲ ਲੈ ਗਈ ਹੋਣੀ ਆ।
ਰੱਖੀ ਤੇ ਉੱਥੇ ਹੀ ਹੋਣੀ ਆ, ਵੇਖਦੀ ਆ ਕਿੰਨਾ ਕੁ ਟਾਈਮ ਲੱਗ ਗਿਆ। ਚਾਹ ਦੀ ਕਾਹਦੀ ਖੇਚਲ ਵਾ, ਚਾਹ ਰੋਜ਼ ਬਣਦੀ ਰਹਿੰਦੀ ਆ। ਤੂੰ ਬੜੀ ਤੁਰੀ ਆ ਵੀ ਤੈਨੂੰ ਚਾਹ ਪਿਆਲਤੀ ਤੇ ਖੇਚਲ ਹੋ ਗਈ ਆ।
ਨਹੀਂ ਨਹੀਂ ਨਹੀਂ, ਉਹ ਨਹੀਂ ਗੱਲ ਚਾਚੀ ਜੀ, ਫਿਰ ਤੁਹਾਨੂੰ ਪਤਾ ਹੁਣ ਪ- ਰੋਟੀ ਪਾਣੀ ਵੀ ਜਾ ਕੇ ਕਰਨਾ ਤੇ ਸਵੇਰੇ ਫਿਰ ਮੇਰੇ ਕੋਲ ਨਾ ਆਇਆ ਨਹੀਂ ਗਾ ਜਾਣਾ, ਤੇ ਮੈਂ ਤੁਹਾਨੂੰ ਦੱਸਿਆ ਨਾ ਪ੍ਰੋਗਰਾਮ ਤੇ ਜਾਣਾ, ਮੈਂ ਉਧਰੋਂ ਲੇਟ ਹੋ ਜਾਣਾ ਵਾ।
ਹਾਂ ਨਹੀਂ ਉਹ ਤੇ ਹੈ ਵਾ, ਉਹ ਤੇ ਹੈ ਵਾ, ਏਦਾਂ ਚੇਤਾ ਭੁੱਲ ਜਾਂਦਾ ਵਾ, ਹੁਣ ਮੈਨੂੰ ਚੇਤਾ ਨਹੀਂ ਹੋ ਰਹਿੰਦਾ ਵੀ ਕਿੱਥੇ ਰੱਖੀ ਆ ਚਾਬੀ ਉਹਨੇ ਤੇ ਰੱਖੀ ਤੇ ਹੁਣ।
ਕੋਈ ਨਹੀਂ, ਕੋਈ ਨਹੀਂ, ਵੇਖ ਲਓ ਸ਼ਾਇਦ ਕਿਤੇ ਤੁਹਾਨੂੰ ਕਿਤੇ ਚੇਤਾ ਆ ਜੇ।
ਚੱਲ ਵੇਖ ਲੈਨੀ ਆ ਜੇ ਲੱਭ ਗਈ ਤੇ। ਹੈਂ, ਚੱਲ ਵੇਖਨੀ ਆ।
ਹਾਂਜੀ, ਵੇਖਿਓ, ਜਲਦੀ ਕਰਿਓ।
ਦੀਦੀ ਸਤਿ ਸ਼੍ਰੀ ਅਕਾਲ। ਦੀਦੀ ਵਧੀਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਤੁਸੀਂ ਠੀਕ ਠਾਕ ਆ?
ਹਾਂਜੀ, ਬੜੇ ਵਧੀਆ। ਆ ਜਾਓ ਉੱਥੇ ਮੰਮੀ ਲਾਗੇ।
ਭੈਣ ਜੀ ਕਿੱਥੇ ਆ?
ਰਾਜ ਨੂੰ ਮਿਲ ਲਈਏ ਦੀਦੀ ਨੂੰ ਪਹਿਲਾਂ।
ਹਾਂ,
ਕੋਈ ਨੀ, ਉਹਨਾਂ ਨੂੰ ਵੀ ਮਿਲ ਲਿਓ, ਮੰਮੀ ਲਾਗੇ ਆ ਜਾਓ ਦੋ ਮਿੰਟ।
ਭੈਣ ਜੀ ਨੇ ਫੋਨ ਕੀਤਾ ਸੀ ਤੇ ਮੈਂ ਕਿਹਾ ਚੱਲ ਪੁੱਛ ਹੀ ਲਈਏ।
ਸਤਿ ਸ੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਆ?
ਠੀਕ ਠਾਕ ਵਧੀਆ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਆ?
ਠੀਕ ਠਾਕ, ਤੁਸੀਂ ਸੁਣਾਓ? ਰਾਜ
ਆਪਣੇ ਵੀ ਠੀਕ ਆ। ਬਹਿ ਜਾਓ,
ਆ ਜਾਓ ਦੀਦੀ ਇੱਥੇ।
ਇੱਥੇ ਬਹਿ ਜਾਓ।
ਰਾਜ ਕਿੱਥੇ ਗਈ?
ਕੋਈ ਗੱਲ ਨੀ।
ਆ ਜਾਂਦੀ ਰਾਜ, ਬਹਿ ਜਾਓ, ਕੋਈ ਗੱਲ ਨੀ। ਹੋਰ ਸੁਣਾਓ, ਸਭ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ?
ਹਾਂਜੀ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਮਾਸਟਰ ਜੀ?
ਠੀਕ ਨੇ। ਲੱਖੇ ਦਾ ਆਇਆ ਫੋਨ?
ਹਾਂਜੀ, ਆਇਆ ਸੀ।
ਠੀਕ ਠਾਕ ਆ?
ਹਾਂਜੀ, ਠੀਕ ਠਾਕ, ਵਧੀਆ।
ਅੱਛਾ, ਆਹੋ ਮੈਂ ਵੀ ਕੀਤਾ ਸੀ ਉਹਨੂੰ ਫੋਨ।
ਆਹ ਦੱਸਣ ਡੇ ਉਹਨਾਂ ਨੇ ਸਾਨੂੰ ਭੇਜਿਆ ਵਾ, ਕਹਿਣ ਡੇ ਫੋਨ ਆਉਣ ਡਿਆ, ਤੁਸੀਂ ਜਾਓ ਭਲਾ, ਕਹਿਣ ਡੇ ਵੰਡ ਵਡਾਈਆ ਕਰਨਾ ਵਾ।
ਆ ਮੈਂ ਚੱਲ ਕਰ ਹੀ ਦਿੰਨੇ ਆ।
ਭੈਣ ਜੀ, ਤੁਹਾਡੇ ਵੀ ਮਨ ਮਿਹਰ ਪਈ ਵੀ ਮੇਰੀ ਧੀ ਨੂੰ ਤੁਸੀਂ ਅਹ, ਦਿਓ ਜੋ ਦੋ- ਦਿੱਤਾ ਜਾਂਦਾ ਵਾ, ਅੱਡ ਕਰ ਦੋ, ਉਹ ਵੀ ਇੱਕ ਸੌਖੀ ਤੇ ਤੁਸੀਂ ਵੀ ਸੌਖੀ।
ਅੱਡ ਤੇ ਭੈਣ ਜੀ ਅੱਗੇ ਹੀ ਆ, ਅੱਗੇ ਅਸੀਂ ਕੀ ਆ, ਸਾਡੇ ਕੋਲ ਤਾਂ ਪੈਲੀ ਬੰਨਾ ਹੀ ਆ ਸਭ ਕੁਝ ਤੇ ਵੇਖ ਲੋ ਹਾਂ, ਉਹਨੇ ਘਰ ਬਾਹਰ ਸਾਰਾ ਸਾਂਭਿਆ ਵਾ।
ਹਾਂ,
ਸਾਨੂੰ ਤੇ ਇੱਥੇ ਕੱਢਿਆ ਇੱਕ ਕੁੱਲੇ ਦੇ ਵਿੱਚ, ਸਾਨੂੰ ਤੇ ਕਿਤੇ ਪਾਣੀ ਦਾ ਘੁੱਟ ਵੀ ਨਹੀਂ ਸੀ ਲੈਣ ਦਿੰਦੀ।
ਨਹੀਂ ਭੈਣ ਜੀ, ਬੜੇ ਖ- ਖਰਚ ਵਾ ਤੇ ਉਹਨੂੰ ਮੁੰਡੇ ਦਾ ਖਰਚ ਸਾਰਾ ਉਹਨੇ ਤੇ ਸਕੂਲੇ ਘਲਾਉਣਾ, ਟਿਊਸ਼ਨਾਂ ਕ- ਕਰਾਉਣੀਆਂ, ਕੀ ਕੁਛ ਕਰੇ। ਤੇ ਕੋਈ ਗੱਲ ਨਹੀਂ, ਤੁਸੀਂ ਆਪ- ਬੜੀ ਮੈਨੂੰ ਚਾਅ ਵਾ ਜਿਹੜਾ ਤੁਹਾਡੇ ਮਨ ਮਿਹਰ ਪੈ ਗਈ ਆ।
ਮਨ ਮੇਰ ਨੂੰ ਅੱਗੇ ਸਾਡੇ ਕਿਹੜੀ ਮਨ ਮੇਰ ਨਹੀਂ ਪਈ, ਅੱਗੇ ਕਿਹੜੀ ਤੁਹਾਡੀ ਧੀ ਭੁੱਖੀ ਸੌਂਦੀ ਸੀਗੀ, ਅੱਗੇ ਵੀ ਸਭ ਕੁਝ ਖਾ ਕੇ ਹੀ ਸੌਂਦੀ ਸੀ। ਉਹ ਤੇ ਉਂਝ ਹੀ ਠੰਡੇ ਦੁੱਧ ਫੂਕਾਂ ਦਿੰਦੀ ਆ ਵੀ ਜੇ ਤਾਂ ਮੈਨੂੰ ਕੁਛ ਜੁੜਦਾ ਹੀ ਨਹੀਂਗਾ, ਸਭ ਕੁਛ ਮਿਲਦਾ ਸੀ ਇਹਨੂੰ, ਕਿਹੜੀ ਚੀਜ਼ ਨਹੀਂ ਮਿਲਦੀ।
ਨਹੀਂ ਨਹੀਂ, ਆਹ ਮੈਨੂੰ ਤੇ ਬਹੁਤ ਚਾਅ ਜਿਹੜਾ ਕਿ ਤੁਸੀਂ ਉਹਦੇ ਮਨ ਮਿਹਰ ਤੁਹਾਡੇ ਪੈ ਗਈ, ਤੁਸੀਂ ਉਹਨੂੰ ਦੇ ਦਿਓ ਜੋ ਕੁਛ ਆਉਂਦਾ ਉਹਨੂੰ।
ਤੁਹਾਨੂੰ ਚਾਅ ਵਾ ਨਾ ਧੀ ਤੁਹਾਡੀ ਨੂੰ, ਉਦੋਂ ਨੂੰ ਜ਼ਿਆਦਾ ਚਾਅ ਵਾ।
ਹਾਂ,
ਉਹ ਤੇ ਮੈਂਬਰ ਰਾਣੀ ਵੱਲ ਦੌੜ ਵੀ ਗਈ ਆ, ਉਦੋਂ ਦੀ ਉਹ ਤੇ ਉੱਡ ਗਈ ਆ ਵੀ ਮੈਨੂੰ ਲੱਗੀ ਆ ਸਭ ਕੁਛ ਪੈਲੀ ਬੰਨਾ ਮਿਲਣ ਲੱਗਾ ਵਾ।
ਨਹੀਂ ਨਹੀਂ, ਏਦਾਂ ਦੀ ਤੇ ਨਹੀਂ ਸਾਡੀ ਧੀ ਜਿਹੜੀ ਛੇਤੀ ਨਾਲ ਸਾਡੇ ਪੁੱਛੇ ਤੋਂ ਬਗੈਰ ਹੀ ਚੱਲ ਜੂ। ਸਾਡੇ ਤੇ ਮੁੰਡੇ ਨੇ ਬਾਹਰੋਂ ਫੋਨ ਕੀਤਾ ਤੇ ਮੈਂ ਭੱਜੀ ਆਈ ਆ ਵੀ ਮੈਂ ਭੈਣ ਜੀ ਹੁਣਾਂ ਨੇ ਫੋਨ ਕੀਤਾ, ਮੈਂ ਸ- ਪੁੱਛ ਕੇ ਆਵਾਂ।
ਨਹੀਂ ਤੇ ਤੁਹਾਡੀ ਧੀ ਏਦਾਂ ਦੀ ਨਹੀਂ ਤੇ ਫਿਰ ਘਰ ਵੇਖੋ, ਘਰ ਕਿਉਂ ਨਹੀਂ ਟੱਕਰੀ ਤੁਹਾਨੂੰ?
ਕਿਉਂ ਮੈਂ ਆਵਾਜ਼ ਮਾਰ ਲਈ? ਜੇ ਘਰ ਹੁੰਦੀ ਤੇ ਮੈਨੂੰ ਉਹਨੇ ਇੱਧਰ ਤੁਹਾਨੂੰ ਆਉਣ ਦੇਣਾ ਸੀ। ਇਹ ਵੀ ਗੱਲ ਵੇਖੋ ਨਾ।
ਚੱਲ ਧੀਏ ਭੈਣ ਵੇਖੀਏ ਮਿਲ ਗਏ ਸਿਆ ਕੰਮ ਹੀ ਨਹੀਂ ਗਏ, ਮੈਂਬਰ ਵਾਲੇ ਗਏ ਆ, ਕੋਈ ਕੰਮ।
ਚੱਲ ਕੀ ਪਤਾ ਓਦਾਂ ਨੀ ਗਏ, ਕੰਮ ਨੀ ਗਏ। ਜ਼ਰੂਰੀ ਥੋੜਾ ਵੀ ਮੈਂਬਰ ਵੱਲ ਗਏ ਆ, ਓਦਾਂ ਵੀ ਕੋਈ ਕੰਮ ਹੁੰਦਾ ਹੀ ਆ ਚੱਲ।
ਮੈਨੂੰ ਪਤਾ ਜਿੰਨੇ ਕੋ ਉਹਨੂੰ ਕੰਮ ਵਾ, ਉਹਨੂੰ ਸਾਡੇ ਨਾਲੋਂ ਜ਼ਿਆਦੇ ਕੰਮ ਨਹੀਂਗੇ। ਪਿਓ ਨੂੰ ਵੀ ਕਹਿ ਸਕਦੀ ਜੇ ਕੋਈ ਕੰਮ ਹੋਵੇ। ਇਹ ਥੋੜਾ ਵੀ ਜੇ ਕੋਈ ਅੱਡ ਹੋ ਜਾਂਦਾ ਤੇ ਕੂਣਾ ਬੋਲਣਾ ਹੀ ਛੱਡ ਦਿੰਦਾ ਵਾ। ਨਵਾਂ ਨਾਲੋਂ ਮਾਸ ਟੁੱਟ ਨਹੀਂ ਜਾਂਦੇ, ਸਾਡੀ ਰਹਿਣੀ ਆ, ਹੋਰ ਨਹੀਂ ਕਿਸੇ ਦੀ ਬਣ ਜਾਣੀ।
ਭੈਣ ਜੀ ਇਹ ਤੇ ਬੜਾ ਦੁੱਖ ਹੁੰਦਾ ਵਾ, ਚਲੋ ਕੋਈ ਗੱਲ ਨੀ ਗੀ, ਪਰ ਨਹੀਂ ਤੁਸੀਂ ਚਲੋ ਸਮਝਦਾਰ ਜੇ, ਅਸੀਂ ਤੁਹਾਡੇ ਤਾਂ ਹੀ ਆਏ ਆ, ਤੁਸੀਂ ਕਰੋ ਜਿੱਦਾਂ ਹੁੰਦੀ ਆ ਤੁਸੀਂ ਕਰ ਦੋ।
ਜੇ ਭੈਣ ਜੀ ਤੁਸੀਂ ਧੀ ਦਿੱਤੀ ਆ ਨਾ, ਅਸੀਂ ਪੁੱਤ ਦਿੱਤਾ ਵਾ, ਫੇਰ ਹੀ ਅਸੀਂ ਤਾਂ ਤੁਹਾਡੀ ਧੀ ਲੱਭੀ ਆ। ਇਹ ਨੀ ਕੀ ਗੱਲ ਵੀ ਸਾਡੇ ਪੁੱਤ ਨੂੰ ਵੀ ਨੀ ਸਾਡੇ ਨਾਲ ਕੂਣ ਦਿੰਦੀ, ਨਾ ਉਹਨੂੰ ਕਿਤੇ ਫੋਨ ਕਰਨ ਦਿੰਦੀ, ਨਾ ਉਹਨੂੰ ਕੋਈ ਗੱਲ ਕਰਨ ਦਿੰਦੀ ਆ। ਆਹ ਥੋੜੀ ਗੱਲ ਵਾ।
ਉਹ ਫਿਰ ਉਹ ਉਹ ਉਹਦਾ ਮਨ ਚਾਹੀਦਾ ਵਾ, ਸਾਡੀ ਧੀ ਨੀ ਇੰਨੀ ਗੱਲ ਕਹਿ ਸਕਦੀ ਕਿ ਆਪਣੇ ਮਾਂ ਪਿਓ ਨਾਲ ਨਾ ਬੋਲ।
ਸਭ ਕੋ ਕਹਿੰਦੀ ਭੈਣ ਜੀ, ਕੋਈ ਵੀ ਆ ਨਾ ਮਾਂ ਪਿਓ ਆਪਣੇ ਧੀ ਪੁੱਤ ਵੱਲ ਦੀ ਗੱਲ ਕਰਦਾ ਵਾ, ਦੂਜੇ ਵੱਲ ਦੀ ਕੋਈ ਨਹੀਂ ਕਰਦਾ। ਹੁਣ ਮੈਂ ਆਪਣੇ ਪੁੱਤ ਵੱਲ ਦੀ ਕਰਨ ਡਈ, ਜੇ ਸਾਨੂੰ ਫੋਨ ਕਰਦਾ ਹੋਵੇ ਤੇ ਮੈਂ ਕਰ ਸਕਦੀ ਆ। ਮੈਂ ਆਪਣੇ ਪੁੱਤ ਦੀ ਗੱਲ ਨਹੀਂ ਕਰ ਸਕਦੀ ਵੀ ਮੇਰਾ ਪੁੱਤ ਵੀ ਚੰਗਾ ਵਾ, ਜਿੰਨਾ ਚਿਰ ਚੰਗਾ ਰਿਹਾ ਬ- ਬੜਾ ਚੰਗਾ ਰਿਹਾ ਵਾ। ਹੁਣ ਉਹ ਨਹੀਂ ਕਰਨ ਦਿੰਦੀ।
ਚੱਲ ਭੈਣ ਜੀ ਫਿਰ ਤੇ ਧੀਏ ਰਾਜ ਨੂੰ ਮਿਲੀਏ ਤੇ ਆਪਣੀ ਧੀ ਨੂੰ ਤੇ ਫਿਰ।
ਆਹ ਚਲੋ ਮਿਲਦੇ।
ਕੋਈ ਗੱਲ ਨਹੀਂ, ਮਿਲ ਲਿਓ, ਪਾਣੀ ਧਾਣੀ ਤੇ ਪੀਓ। ਫੇਰ ਵੀ ਮੈਂ ਤੁਸੀਂ ਇਹ ਨਾ ਸਮਝਿਓ ਵੀ ਕੁੜਮਣੀ ਆ, ਤੂੰ ਮੇਰੀ ਭੈਣ ਵਾ ਤੇ ਮੈਂ ਭੈਣ ਕਰਕੇ ਤੇ ਸਾਰੀਆਂ ਗੱਲਾਂ ਤੁਹਾਡੇ ਨਾਲ ਕਰ ਲਈਆਂ, ਆਪਣਾ ਢਿੱਡ ਫੋਲ ਲਿਆ ਵਾ। ਨਹੀਂ ਤੇ ਮੈਂ ਹੋਰ ਕਿਉਂ ਨਹੀਂ ਕਿਸੇ ਨਾਲ ਫੋਲ ਸਕਦੀ।
ਨਹੀਂ ਭੈਣ ਜੀ ਅਸੀਂ ਹੋਰ ਕਿਸੇ ਦੇ ਘਰ ਨਹੀਂ ਚਲੇ ਗਏ, ਲਾਗੋਂ ਕਿਸੇ ਦੇ ਘਰ ਨਹੀਂ ਚਲੇ ਗਏ, ਅਸੀਂ ਧੀ ਦਿੱਤੀ ਤੇ ਤਾਂ ਹੀ ਤੁਹਾਡੇ ਘਰ ਆਏ, ਤਾਂ ਹੀ ਤੁਹਾਡੇ ਤੁਹਾਂ ਫੋਨ ਕੀਤਾ ਤਾਂ ਹੀ ਅਸੀਂ ਭੱਜੀਆਂ ਆਈਆਂ। ਹੈਂ ਕਿਸੇ ਨੂੰ ਤੇ ਨਹੀਂ ਨਾ ਪਤਾ ਲੱਗਾ।
ਚੰਗਾ ਹੋ ਗਿਆ ਨਾ ਆਈਆਂ, ਮੇਰੀ ਵੀ ਰਹਿ ਰਹਿ ਗਈ। ਉਹ ਆਖਿਆ ਮੇਰੀ ਵੀ ਰਹਿ ਰਹਿ ਗਈ।
ਹੈਂ ਤੇ ਜੇ ਅਸੀਂ ਦੱਸਦੀਆਂ ਉੱਥੇ ਆਈਆਂ ਏਦਾਂ ਆਈਆਂ, ਇਹ ਤੇ ਨਹੀਂ ਨਾ ਗੱਲ ਬਣੀ। ਮੈਂ ਉਸੇ ਵੇਲੇ ਕੁੜੀ ਨੂੰ ਆਖਿਆ ਵੀ ਚੱਲ ਧੀਏ ਦਸ ਮਿੰਟ ਸੁਣ ਕੇ ਆਈਏ ਕੀ ਗੱਲ।
ਆਲੋ ਮਾਸੀ ਜੀ।
ਤੇ ਮੈਨੂੰ ਪਤਾ ਹੈਗਾ ਕਿ ਭੈਣ ਜੀ ਨੇ ਨਹੀਂ ਖਲੋਣਾ। ਮੈਂ ਅੱਧੀ ਜ਼ਬਾਨ ਨਾਲ ਫੋਨ ਕਰੂੰਗੀ ਨਾ ਤੇ ਉਹਨੇ ਉਸੇ ਵੇਲੇ ਮੈਨੂੰ ਨਾਲ ਲੈ ਕੇ ਤੇ ਆਉਣਾ ਵਾ।
ਭੈਣ ਜੀ ਹੁਣ ਧੀਆਂ ਦੇ ਮਗਰ ਤੇ ਆਉਣਾ ਹੀ ਪੈਂਦਾ, ਧੀ ਨੂੰ ਜੇ ਕਿਤੇ ਕੰਡਾ ਚੁੱਭੇ ਤੇ ਮਾਂ ਮਰ ਮਰ ਜਾਂਦੀ ਆ, ਤੇ ਤੁਸੀਂ ਦੱਸੋ ਫਿਰ ਕੀ ਕਰਨਾ।
ਆਹ ਸੁਣ ਲਓ ਫਿਰ ਆਪਣੀ ਧੀ ਦੀ ਸੱਚਾਈ ਦੀ ਗੱਲ।
ਮੇਰੀ ਧੀ ਤੇ ਕਿਤੇ ਗੁਣਾਂ ਦੀ ਗੁਥਲੀ ਸੀ, ਜਿੱਦਾਂ ਦੀ ਮੇਰੀ ਧੀ ਸੀ ਮੈਨੂੰ ਪਤਾ।
ਤੇ ਗੁਣ ਉਹਦੇ ਸੁਣ ਲਓ ਨਾ, ਗੁਣਾਂ ਦੀ ਗੁਥਲੀ ਤੇ ਗੁਣ ਸੁਣ ਲਓ ਸਾਰੇ ਹੀ ਉਹਦੇ, ਜੋ ਜੋ ਕਰਤੂਤਾਂ ਕਰਨ ਰਹੀ ਆ।
ਹਾਂ ਹਾਂ ਕੀ ਕਰਤੂਤ ਕਰ ਦਿੱਤੀ ਉਹਨੇ ਮਾੜੀ?
ਸਾਰੇ ਕਾਗਜ਼ ਪੱਤਰ ਕੱਢ ਕੇ ਤੇ ਸਾਰੇ ਘਰੋਂ ਲੈ ਗਈ ਉਹ ਤੇ ਉਧਰ ਆਪਣੀ ਚਾਚੀ ਦੇ ਘਰ ਰੱਖ ਕੇ ਆਈ ਆ।
ਹਾਂ ਏਦਾਂ ਦੀ ਤਾਂ ਨਹੀਂ ਸੀ, ਇਹ ਕਿੱਦਾਂ ਦਾ ਕੰਮ ਤੁਸੀਂ ਮੈਨੂੰ ਦੱਸਿਆ? ਜੇ ਤੈਨੂੰ ਇੱਥੇ ਦੱਸਿਆ ਤੇ ਤੁਸੀਂ ਮੈਨੂੰ ਉੱਥੇ ਦੱਸ ਦਿੰਦੇ ਹੋ। ਜੇ ਤੁਸੀਂ ਮੈਨੂੰ ਫੋਨ ਕੀਤਾ ਸੀ ਵੀ ਆਹ ਗੱਲ ਆ, ਤੁਸੀਂ ਤੇ ਆਖਿਆ ਵੰਡ ਵੰਡਾਈ ਕਰਨੀ ਤੇ ਮੈਨੂੰ ਚਾਅ ਚੜ ਗਿਆ ਵੀ ਵੰਡ ਵੰਡਾਈ ਕਰਨੀ ਆ, ਮੈਨੂੰ ਕੀ ਪਤਾ ਗਾੜੀ ਤੁਸੀਂ ਕੀ ਕਹਾਣੀਆਂ ਸ਼ੋਅ ਕੇ ਕੀਤੀਆਂ।
ਉਹ ਕੋਈ ਵੰਡ ਵਡਾਈ ਨਹੀਂ ਮੈਂ ਕਰਨੀ ਤੇ ਨਾ ਮੈਂ ਮੇ- ਮੇਰੇ ਵੱਲ ਧਿਆਨ ਹੀ ਰੱਖੇ ਵੰਡ ਵਡਾਈ ਵੱਲ।
ਹਾਂ
ਇਹਨੇ ਤੇ ਕਦੇ ਹੱਦ ਕੀਤੀ ਆ, ਸ਼ਰੀਕਾਂ ਦੇ ਘਰ ਜਾ ਕੇ ਤੇ ਇਹਨੇ ਕਾਗਜ਼ ਰੱਖੇ, ਇਹਨੇ ਤੇ ਸਾਡਾ ਜਲੂਸ ਕੱਢ ਕੇ ਰੱਖ ਦਿੱਤਾ ਵਾ।
ਹਾਂ। ਸ਼ਰੀਕਾਂ ਨੇ ਕਾਹਦੇ ਲਈ ਕਾਗਜ਼ ਕੱਢ ਕੇ ਲੈ ਗਈ? ਤੁਸੀਂ ਮੈਨੂੰ ਮਾੜਾ ਜਿਹਾ ਫੋਨ ਤੇ ਦੱਸ ਦਿਓ, ਫਿਰ ਮੈਂ ਉਹਨੂੰ ਪੁੱਛਦੀ।
ਕੀ ਪਤਾ ਸਾਨੂੰ ਕੀ ਕਰਨਾ।
ਤੇ ਮੈਨੂੰ ਕੀ ਲੋੜ ਸੀ ਏਡੀ ਛੇਤੀ ਆਪਣੀ ਧੀ ਨੂੰ ਨਾਲ ਲੈ ਕੇ ਨਹੁੰ ਨੂੰ ਆਉਣ ਦਾ? ਨਾ ਇਹਦੇ ਕੰਨਾਂ 'ਚ ਦੀ ਪਤਾ ਲੱਗਾ, ਇਹਨੂੰ ਤੇ ਪਤਾ ਲੱਗਾ।
ਤੇ ਹੁਣ ਪੁੱਛ ਲਾ। ਨਹੀਂ ਤੇ ਹੁਣ ਪੁੱਛ ਲਾ, ਹੁਣ ਤੇਰੀ ਨੂੰਹ ਨੂੰ ਪਤਾ ਲੱਗਾ, ਹੁਣ ਤੁਹਾਨੂੰ ਬੜਾ ਗੁੱਸਾ ਆਉਣ ਡਿਆ ਵੀ ਨਾਲੇ ਇਹਨੂੰ ਪਤਾ ਲੱਗਾ ਤੇ ਸਾਡੇ ਘਰ ਜਿਹੜੀ ਸ਼ਰੀਕਾਂ ਦੇ ਘਰ ਜਾ ਜਾ ਕੇ ਸਾਡਾ ਡਈ ਪਾਜ ਕੱਢਣ।
ਹੈਂ? ਹਾਂ। ਤੇ ਹੈ ਤੇ ਨਹੀਂ ਏਦਾਂ ਦੀ, ਪਰ ਤੁਸੀਂ ਤੁਹਾਡੇ ਘਰ ਚ ਆਣ ਕੇ ਕਰ ਲਿਆ ਹੋਊਗਾ, ਮੈਂ ਨਹੀਂ ਮੰਨਦੀ ਓਦਾਂ।
ਨੀ ਭੈਣੇ, ਏਦਾਂ ਨੀ ਆਖੀਦਾ।
ਹਾਂ।
ਸਿਆਣੇ ਆਖਿਆ ਸੀ ਨਾ ਵੀ ਮ- ਕੋਈ ਨਿਆਣਾ ਹੀ ਤੇ ਰੋਜ਼ ਚੋਰੀਆਂ ਕਰਦਾ ਹੁੰਦਾ ਸੀ, ਸਕੂਲੋਂ ਵੀ ਕਰਨੀਆਂ ਤੇ ਮਾਂ ਨੇ ਆਖਣਾ ਮੇਰਾ ਪੁੱਤ ਕਰਦਾ ਹੀ ਨਹੀਂ, ਇਹ ਕਿੱਥੋਂ ਚੋਰੀਆਂ ਕਰਦਾ ਵਾ।
ਹਾਂ। ਹਾਂ।
ਨਿੱਕੀ ਨਿੱਕੀ ਗੱਲ ਤੋਂ ਨਿਆਣੇ ਨੂੰ ਟੋਕੀਏ ਨਾ ਤੇ ਨਿਆਣਾ ਟੋਕਿਆ ਰਹਿੰਦਾ ਵਾ। ਇੱਕ ਦਿਨ ਮਾਂ ਦਾ ਕੰਨ ਹੀ ਤੋੜ ਕੇ ਲੈ ਗਿਆ, ਫੇਰ ਪਤਾ ਲੱਗਾ ਵੀ ਮੇਰਾ ਨਿਆਣਾ ਚੋਰੀਆਂ ਕਰਦਾ।
ਨਹੀਂ ਭੈਣ ਜੀ, ਤੁਸੀਂ ਆਹ ਗਲਤ ਕਹਿੰਦੇ, ਚੋਰੀਆਂ ਵਾਲੀ ਤੇ ਨਹੀਂ ਸੀ, ਇਹ ਕੰਮ ਕਰਨ ਵਾਲੀ ਤੇ ਨਹੀਂ ਸੀ।
ਨਹੀਂ ਨਾ ਇਹ ਕੰਮ ਕਰਨ ਵਾਲੀ, ਤੇ ਤੁਹਾਨੂੰ ਮੈਂ ਉਹਦੀ ਚਾਚੀ ਦੇ ਕੋਲ ਖੜਾ, ਫੇਰ ਤੁਹਾਨੂੰ ਸਬੂਤ ਆਊਗਾ ਨਾ ਵੀ ਹੈਗੀ ਕਿ ਨਹੀਂ ਹੈਗੀ।
ਹਾਂ। ਹਾਂ।
ਮੇਰੇ ਕੋਲ ਨਹੀਂ ਆਉਣ ਡਿਆ ਤੇ ਫੇਰ ਆਊਗਾ, ਸ਼ਰੀਕਣੀ ਦੇ ਘਰ ਜਾਓਗੀਆਂ ਤੇ।
ਤੇ ਕਾਹਦੇ ਕਾਗਜ਼ ਦੇ ਆਈ ਤੁਹਾਡੀ ਅਹ, ਜਿੰਸ ਦੇ ਦੇ ਆਈ ਜਾਂ ਮਤਲਬ ਤੁਹਾਡੀ ਅਹ, ਜਾਇਦਾਦ ਦੇ ਦੇ ਆਈ ਆ?
ਨੀ ਭੈਣੇ, ਜਾਇਦਾਦ ਦੇ ਵੀ ਦੇ ਆਈ ਉਹ, ਟਰੈਕਟਰ ਦੇ ਕਾਗਜ਼ ਇਹ ਦੇ ਆਈ, ਮੋਟਰਸਾਈਕਲ ਦੇ ਕੱਢ ਕੇ ਇਹ ਲੈ ਗਈ।
ਹਾਂ। ਹਾਂ। ਇਹਨੇ ਇਹ- ਇਹਨੇ ਇਹ- ਇਹਨੇ ਇਕੱਲੇ ਟਰੈਕਟਰ ਦੇ ਦੇ ਕੇ ਤੇ ਕੀ ਕਰਨਾ?
ਕੀ ਪਤਾ ਸਾਨੂੰ ਕੀ ਕਰਦੀ ਫਿਰਦੀ। ਇਹ ਤੇ ਹੁਣ ਤੁਸੀਂ ਪੁੱਛੋ ਆਪਣੀ ਧੀ ਨੂੰ ਕੀ ਕਰਨਾ ਤੇ ਕੀ ਨਹੀਂ।
ਹਾਂ, ਤੇ ਉਹ ਤੇ ਉਹਦੇ ਉਹਦੇ ਘਰ ਵਾਲੇ ਨੂੰ ਨਾ ਤੂੰ ਦੱਸਿਆ, ਆਪਣੇ ਪੁੱਤ ਨੂੰ ਨਾ ਦੱਸਿਆ?
ਪੁੱਤ ਦਾ ਫੋਨ ਆਵੇ ਮੈਂ ਉਹਨੂੰ ਦੱਸਾਂ।
ਤੇ ਪੁੱਤ ਦੀ ਸਲਾਹ, ਸਾਡਾ ਪੁੱਤ ਆਖ ਸਾਡੇ ਬਗੈਰ ਕਿਤੇ ਹਿੱਲੇ।
ਇਹੋ ਤੇ ਗੱਲਾਂ ਵਾ ਫਿਰ ਤੁਹਾਡੀ ਨੂੰਹ ਨੂੰ ਫਿਰ ਤੁਸੀਂ ਅੰਟਰ ਚ ਰੱਖੀ ਆ, ਸਾਡੇ ਚ ਰਵੇ ਤੇ ਹੋਰ ਕੀ ਚਾਹੀਦਾ ਵਾ।
ਹੈਂ? ਮੈਂ ਇੱਕ ਵਾਰ ਵੀ ਹੁਣ ਆਖਿਆ ਤੇ ਮੈਂ ਦਸ ਵਾਰਾਂ ਨੂੰ ਆਨੀ ਆ ਵੀ ਜਿਹੜੀ ਗੱਲ ਮੈਨੂੰ ਦੱਸਣੀ, ਬਾਹਰ ਨਹੀਂ ਕੋਈ ਗ- ਕਿਸੇ ਨੂੰ ਪਤਾ ਲੱਗਣਾ ਚਾਹੀਦਾ।
ਸਾਡੇ ਤੇ ਫੋਨ।
ਤੇ ਉਹ ਇਹ ਤਾਂ ਕਰਦੀ ਆ।
ਹੈਂ?
ਇਹ ਜੇ ਆਪਣੀ ਨੂੰਹ ਨੂੰ ਆਖਿਆ ਨਾ ਵੀ ਮੈਨੂੰ, ਤੇ ਉਹਨੂੰ ਧੀ ਨੂੰ ਵੀ ਸਮਝਾ ਕੇ ਜਾਓ ਵੀ ਤੂੰ ਲੋਕਾਂ ਦੇ ਘਰੀ ਜਾ ਜਾ ਕੇ।
ਹੈ ਤੇ ਨਹੀਂ ਏਦਾਂ ਦੀ ਧੀ, ਪਰ ਤੁਸੀਂ ਫਿਰ ਨੌ ਤਾਈਂ ਇੰਨੀਆਂ ਖਬਰਾਂ ਪਹੁੰਚਾਤੀਆਂ, ਮੈਂ ਫਿਰ ਕਿਸੇ ਨੂੰ ਨਾ ਕਿਸੇ ਨੂੰ ਨਾਲ ਲੈ ਕੇ ਆਉਣਾ। ਧੀ ਮੇਰੀ ਤੇ ਇੱਥੇ ਧੀ ਮੇਰੀ ਤਾਂ ਕਦੇ ਕੰਡਾ ਚੁੱਭੇ ਤੇ ਮੈਂ ਭੱਜੀ ਹੁੰਨੀ ਆ, ਤੇ ਤੁਸੀਂ ਮੈਨੂੰ ਇਹ ਕਹਾਣੀ ਦਾ ਦੱਸਿਆ ਨੀ ਵੀ ਆਹ ਕਹਾਣੀ ਕੀਤੀ ਆ।
ਧੀ ਤੇਰੀ। ਉਹ ਭੈਣ ਜੀ ਸਾਰੇ ਹੀ ਜਾਂਦੇ ਆ, ਧੀਆਂ ਨੂੰ ਕੰਡਾ ਚੁੱਭੇ ਨਾ, ਅਸੀਂ ਨਹੀਂ ਜਾਂਦੇ। ਸਾਡੀ ਧੀ ਨੂੰ ਕੰਡਾ ਚੁੱਭਦਾ ਤੇ ਅਸੀਂ ਜਾਂਦੇ, ਉਹਦੀ ਤੇ ਫੇਰ ਵੀ ਮਗਰ ਭਰਜਾਈ ਆਉਂਦੀ ਤੇ ਇਹਨੂੰ ਪੁੱਛਾ ਵੀ ਕਿੰਨੀ ਕੁ ਵਾਰਾਂ ਗਈ ਜਦੋਂ ਦੀ ਮੇਰੀ ਕੁੜੀ ਵਿਆਹੀ ਆ, ਗਈ ਆ ਕਿਤੇ ਮਗਰ?
ਜੇ
ਇਹਨੂੰ ਤਾਂ ਕਦੇ ਪਤਾ ਹੀ ਨਹੀਂ ਵੀ ਮੇਰੀ ਨਨਾਣ ਵਾ, ਇਹ ਤਾਂ ਘਰ ਆਈ ਨੂੰ ਨਹੀਂ ਕਮਾਉਂਦੀ ਕਿਤੇ। ਉਹ ਤੇ ਉਹ ਗੱਲ ਮੇਰੀ ਧੀ ਸਿਆਣੀ ਤੇ ਵਸਣ ਡਈ ਆ, ਨਹੀਂ ਤੇ ਜਿੱਦਾਂ ਜਿੱਦਾਂ ਦੀਆਂ ਇਹਨੇ ਗੱਲਾਂ ਕੀਤੀਆਂ ਨਾ, ਜੇ ਤੁਹਾਨੂੰ ਮੈਂ ਦੱਸਾਂ ਨਾ ਫੇਰ ਆਖਣਾ ਵੀ ਸਾਰੀਆਂ ਹੀ ਗੱਲਾਂ ਅੱਜ ਦੱਸਣ ਡੈ ਪਈ ਆ। ਮੈਂ ਦੱਸ ਨਹੀਂ ਸਕਦੀ।
ਨਹੀਂ, ਸੱਚੀ ਦੀਦੀ ਨੇ ਆਹ ਕੰਮ ਕੀਤਾ ਕਾਗਜ਼ਾਂ ਵਾਲਾ? ਮੈਨੂੰ ਤਾਂ ਆਪ ਸੁਣ ਕੇ ਯਕੀਨ ਨਹੀਂ ਹੋਣ ਡਿਆ।
ਨਹੀਂ, ਜੇ ਨਹੀਂ ਨਾ ਹੋਣ ਡਿਆ ਤੇ ਹੋ ਜਾਂਦਾ ਵਾ ਤੁਹਾਨੂੰ ਯਕੀਨ। ਫੇਰ ਤੁਸੀਂ ਵੇਖਿਓ ਵੀ ਮੈਂ ਝੂਠੀ ਆ ਕਿ ਕੁੜੀ ਤੁਹਾਡੀ ਝੂਠੀ ਆ।
ਨਹੀਂ, ਭਾਜੀ ਵੀ ਕੋਈ ਨੀ ਕਹਿੰਦੇ ਹੈਗੇ, ਭਾਜੀ ਵੀ ਮਾੜਾ ਮੋਟਾ ਫੋਨ ਤੁਹਾਨੂੰ
ਚੱਲ ਛੱਡੋ ਮੰਮੀ, ਮੈਂ ਚਾਹ ਬਣਾਵਾਂ ਘੁੱਟ।
ਧੀਏ, ਅਸੀਂ ਨੀ ਚਾਹ ਪੀਣੀ, ਅਸੀਂ ਰਾਜ ਵੱਲ ਚੱਲ ਜਾਂਦੇ ਆ।
ਕਰਦੇ ਹੀ ਨਹੀਂ।
ਚਾਹ ਨੀ ਅਸੀਂ ਪੀਣੀ ਜਿੰਨਾ ਚਿਰ ਸਾਨੂੰ ਆ ਕਾਗਜ਼ਾਂ ਦਾ ਕਿਸੇ ਦਾ ਪਤਾ ਨਹੀਂ ਲੱਗਦਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਾਡੀ ਧੀ ਤੇ ਨਹੀਂ ਧੀਏ ਏਦਾਂ ਦੀ।
ਲੈ।
ਇਹੋ ਗੱਲ ਕਰੀ ਜਾਂਦੀ ਓ ਭੈਣ ਜੀ। ਅੱਗੇ ਤੁਸੀਂ ਇੱਕ ਦੋ ਵਾਰੀ ਆਏ, ਉਹ ਵੀ ਦੱਸੋ ਨਾ ਕਿਹੜੇ ਕੰਮ ਚ ਆਉਂਦੇ ਰਹੀ ਹੋ।
ਚਲ ਕੋਈ ਗੱਲ ਨੀ, ਲੱਗ ਜਾਂਦਾ ਪਤਾ ਸੱਚਾਈ ਕੀ ਆ।
ਚਲੋ ਫਿਰ ਚਲੋ ਲੈ ਜਾਂਦੇ ਆ ਮੰਮੀ।
ਸਰਪੰਚਾਂ ਤੱਕ ਮੈਂਬਰਾਂ ਤੱਕ ਪਤਾ ਲੱਗ ਗਿਆ ਵਾ ਤੇ ਇਹਨਾਂ ਨੂੰ ਪ- ਪਤਾ ਹੀ ਨਹੀਂ।
ਹਾਂ,
ਤੁਸੀਂ ਆਪਣੇ ਘਰ ਜਾ ਕੇ ਗੱਲ ਹੀ ਨਹੀਂ ਕੀਤੀ, ਇੰਨੀ ਵਾਰ ਲਖਵਿੰਦਰ ਆਉਂਦਾ ਰਿਹਾ ਵਾ।
ਹੁਣ ਗੱਲ ਰੋਜ਼ ਦਾ ਹੀ ਮਾਸੀ, ਕੀ ਕਰੀਏ ਜਾ ਕੇ, ਇੱਥੇ ਰੋਜ਼ ਹੀ ਰੌਲਾ ਪਿਆ ਰਹਿੰਦਾ ਵਾ ਨਵੇਂ ਤੋਂ ਨਵਾਂ ਹੀ।
ਲੋ ਨਵੇਂ ਤੋਂ ਨਵਾਂ, ਜਿੱਦਾਂ ਪੁਲਸਾਂ ਲੈ ਲੈ ਆਉਂਦੇ
ਉਹ ਤਾਂ ਵੱਧ ਵੱਧ ਗੱਲ ਨਹੀਂ ਕਰ ਸਕਦੇ ਜੇ ਮੈਂ, ਅਹ, ਮੇਰੇ ਨਾਲ ਇਹੋ ਜੀ।
ਤੇ ਉਹਨਾਂ ਕੋਈ ਨਾ ਦੱਸਿਆ?
ਨਹੀਂ, ਉਹਨਾਂ ਕੋਈ ਨਹੀਂ ਦੱਸੀ, ਇਸੇ ਕਰਕੇ ਨਹੀਂ ਨਾ ਦੱਸੀ ਵੀ ਮੰਮੀ ਗੁੱਸੇ ਹੋਊਗੀ ਜਾਂ ਕਿਸ ਤਰ੍ਹਾਂ ਵੀ ਆ, ਜਾਂ ਮੈਨੂੰ ਉਹ ਦੱਸਦਾ ਜਾਂ ਮੇਰਾ ਪੋਤੀ ਦੱਸਦਾ। ਜੇ ਮੇਰੇ ਪੁੱਤ ਨੂੰ ਪਤਾ ਸੀ ਤੇ ਦੱਸ, ਜੇ ਨਹੀਂ ਪਤਾ ਮੇਰਾ ਪੁੱਤ ਨੂੰ ਮੈਂ ਆਪੇ ਪੁੱਛ ਲੈਣਾ ਵੀ ਕਿਉਂ ਤੈਨੂੰ ਪਤਾ, ਤੂੰ ਕਿਉਂ ਨਹੀਂ ਮੈਨੂੰ ਦੱਸਿਆ।
ਪੁੱਤ ਤੇਰੇ ਨੂੰ ਸਾਰਾ ਭੈਣ ਜੀ ਪਤਾ ਵਾ, ਜਿੱਦਾਂ ਪੁਲਿਸ ਲੈ ਕੇ ਆਇਆ ਉਦੋਂ ਨਹੀਂ ਪਤਾ, ਉਦੋਂ ਨਹੀਂ ਦੱਸਿਆ ਜਾ ਕੇ।
ਅਸੀਂ ਤਾਂ ਮਾਸੀ ਜੀ ਤਾਂ ਨਹੀਂ ਮੰਮੀ ਦੇ ਨਾਲ ਕੋਈ ਗੱਲ ਕਰਦੇ ਕਿ ਮੰਮੀ ਤਾਂ ਅੱਗੇ ਨੀ ਠੀਕ ਰਹਿੰਦੇ ਹੈਗੇ। ਹੁਣ ਤੁਹਾਨੂੰ ਪਤਾ ਵੀ ਉਹ ਵੀ ਕੰਮ ਤੇ ਆ ਤੇ ਮੈਂ ਮਾਸੀ ਜੀ ਨਾਲ ਮੁੰਡੇ ਨਾਲ ਕਿੱਥੇ ਲਈ ਫਿਰਨਾ ਵਾ। ਅਸੀਂ ਤਾਂ ਹੀ ਕੋਈ ਗੱਲ ਹੀ ਨਹੀਂ ਕੀਤੀ ਇਹਨਾਂ ਨਾਲ।
ਨਹੀਂ ਧੀਏ, ਤੈਨੂੰ ਕਰਨ ਦਾ ਫਰਜ਼ ਹੀ, ਇਸ ਕਰਕੇ ਮੈਂ ਕਿੱਥੇ ਮਰ ਜਾਣਾ ਸੀ, ਮੇਰੀ ਤੇ ਧੀ ਮੇਰੀਆਂ ਆਂਦਰਾਂ ਤੇ ਮੈਂ ਕਿੱਦਾਂ ਮਰ ਜਾਣਾ ਸੀ। ਹੈਂ, ਮੈਨੂੰ ਇਹ ਤੇ ਦੱਸਦੀ, ਫਿਰ ਮੈਂ ਇਹਨਾਂ ਦੇ ਆਣ ਕੇ ਗੱਲ ਕਿੱਦਾਂ ਕਰਦੀ ਇਹਨਾਂ ਦੇ ਨਾਲ।
ਮੁੜ ਕੇ ਅਸੀਂ
ਜੇ ਤੂੰ ਮੇਰੇ ਮਾੜਾ ਮੋਟਾ ਕੰਨ 'ਚ ਕੱਢਿਆ, ਮੈਂ ਕਿਸ ਤਰੀਕੇ ਨਾਲ ਗੱਲ ਕਰਦੀ।
ਉਹ ਤੇ ਗੱਲ ਤੁਹਾਡੀ ਸਹੀ ਆ, ਪਰ ਸਾਨੂੰ ਪਤਾ ਨਾ ਫਿਰ ਅਸੀਂ ਬਿਪਤਾ ਨੂੰ ਫੜੇ ਰਹਿਣਾ ਸੀ ਨਾ।
ਵੀ
ਚਲੋ ਕੋਈ ਨਹੀਂ, ਚਲੋ ਉੱਠੋ ਤੁਸੀਂ, ਠਾਲ ਕਵਲ ਮੈਨੂੰ ਵੀ ਹੁਣੇ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ।
ਚਲ ਕੋਈ ਨੀ, ਆ ਜਾਓ, ਚਲ ਆ ਜਾਓ।
ਜੇ ਭੈਣ ਜੀ ਮੇਰੇ ਚ ਝੂਠ ਹੋਊ ਨਾ ਤੇ ਉਹ ਗੱਲ ਵੀ ਤੇ ਮੈਂ ਹੁਣ ਕਹਿ ਨਹੀਂ ਸਕਦੀ।
ਨਹੀਂ ਭੈਣ ਜੀ, ਮੈਂ ਨਿਬੇੜ ਕੇ ਜਾਣਾ। ਇਹ ਨਹੀਂ ਮੈਨੂੰ ਚੰਗਾ ਲੱਗਾ ਕੰਮ ਜਿਹੜਾ ਤੁਹਾਡਾ ਤੁਸੀਂ ਕੀਤਾ ਨਾ, ਇਹ ਨਹੀਂ ਚੰਗਾ ਲੱਗਾ।
ਆਹੋ ਚਲੋ ਉੱਠੋ ਫਿਰ।
ਮੈਂ ਤੇ ਇਹਨੇ ਦੱਸਿਆ ਨਹੀਂ, ਇਹਨਾਂ ਨੇ ਨਾ ਮੇਰੀ ਧੀ ਨੇ ਦੱਸਿਆ, ਨਾ ਨੂੰਹ ਨੇ ਦੱਸਿਆ, ਨਾ ਪੁੱਤ ਨੇ ਦੱਸਿਆ। ਹੈਂ।
ਆ ਲੱਭ ਹੀ ਗਿਆ ਈ ਰਾਜ ਸੂਟ। ਮਾਂ ਕਿਤੇ ਲੱਭਿਆ ਹੀ ਚਾਬੀ, ਮੈਂ ਕਿਤੇ ਲੱਭਣ ਡਈ ਹਾਂ ਤੇ ਲੱਭਣ ਨਹੀਂ ਡਈ। ਤੇ ਹੁਣ ਇਹ ਆ ਗਿਆ, ਮੈਂ ਕਿਹਾ ਕਿੰਨਾ ਡਈ,
ਚੱਲ ਇਹ ਵੀ ਵਧੀਆ ਹੋ ਗਿਆ ਚਾਚੀ ਜੀ, ਜੇ ਤੁਸੀਂ ਲੱਭਣ ਡਏ ਸੀ ਨਾ ਤੇ ਲੱਭ ਹੀ ਗਿਆ ਨਾ, ਤੇ ਚੱਲ ਵਧੀਆ ਹੋ ਗਿਆ।
ਬੜਾ ਮੁਸ਼ਕਲ ਲੱਭਾ ਈ ਉਹ ਚਾਬੀ, ਲੱਭਣ ਨਹੀਂ ਡਈ ਤੇ ਉੱਥੇ ਫਿਰ ਮੈਂ ਵੇਖਿਆ ਵੂਖਿਆ।
ਹਾਂ ਚਲੋ ਕੋਈ ਨੀ।
ਮੈਂ ਹੁਣ ਕਿੰਨੇ ਦਿਨ ਹੋ ਗਏ ਕਹਿਣ ਡਈ ਆ ਤੇ ਚੱਲ ਮੈਂ ਕਿਹਾ ਚੱਲ
ਹਾਂ ਚੱਲ ਲਿਆਓ ਦੇ ਦਿਓ, ਫਿਰ ਮੈਂ ਜਾਵਾਂ ਹੁਣ। ਹਾਂਜੀ ਦੇ ਦਿਓ।
ਵੇਖ ਲਾ ਆਪਣਾ ਸੂਟ ਹੁਣ ਇਹਦੇ ਵਿੱਚ ਜੋ ਤੇਰਾ ਜੋ ਤੇਰਾ ਸਮਾਨ ਆ ਵਿੱਚ ਹੀ ਉਹ।
ਹਾਂਜੀ ਨਹੀਂ ਵੇਖ ਲਿਆ ਚਾਚੀ ਜੀ। ਹਾਂ ਠੀਕ ਆ, ਠੀਕ ਆ ਚਾਚੀ ਜੀ।
ਹਾਂ।
ਮੈਨੂੰ ਤੁਹਾਡੇ ਤੇ ਯਕੀਨ ਹੀ ਸੂਟ ਦੇ ਵਿੱਚ ਤੁਸੀਂ ਕੀ ਕੀ ਕੱਢ ਲੈਣਾ ਸੀ ਮੇਰੇ ਚ।
ਹੌਲੀ ਹੌਲੀ ਮੰਮੀ।
ਹੈਂ ਕਵਲ, ਮੰਨੂ, ਮੰਮੀ ਤੁਸੀਂ ਕਿੱਧਰ?
ਇਹ ਤਾਂ ਤੈਨੂੰ ਮੈਂ ਦੱਸਣੀ ਵੀ ਕਿੱਧਰ ਵਾ ਤੇ ਕਿੱਧਰ ਨਹੀਂ। ਆ ਫੜਾ ਲਫਾਫਾ ਮੈਨੂੰ, ਇਹ ਕਿੱਧਰ ਫੜ ਲਿਆ ਵਾ?
ਇਹ ਨਹੀਂ ਇਹ ਲਿਫਾਫਾ ਕਿਉਂ ਦੇਵਾਂ ਤੁਹਾਨੂੰ? ਮੇਰਾ ਇਹਦੇ ਚ ਸੂਟ ਵਾ, ਤੁਹਾਡਾ ਇਹਦੇ ਵਿੱਚ ਕੀ ਆ? ਤੇ ਨਾਲੇ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਮੈਂ ਉੱਧਰ ਗਈ ਆ?
ਤੈਨੂੰ ਨੀ ਪਤਾ ਵੀ ਇਹਦੇ ਵਿੱਚ ਕੀ ਆ ਤੇ ਕੀ ਨਹੀਂ।
ਹਾਂ
ਮੈਨੂੰ ਪਤਾ ਵਾ ਨਾ ਜੋ ਕੋ ਹੈਗਾ ਵਾ।
ਅੱਛਾ
ਜਦੋਂ ਮੈਂ ਆਉਣਾ ਸੀ ਤੇ ਤੂੰ ਮੋਹਰਲੀਆਂ ਚ ਆ ਗਈ ਆ, ਤੈਨੂੰ ਪਤਾ ਲੱਗ ਗਿਆ ਨਾ ਤੂੰ ਲੱਗ ਗਈ ਆ ਵੀ ਇਹਨਾਂ ਜਾਣਾ ਵਾ ਉਧਰ ਤੇ ਤੂੰ ਹੱਲੇ ਨਾ ਨਿਕਲ ਆਈ ਆ।
ਮੈਂ ਮੈਂ ਪਰਾਂ ਹੋ, ਮੈਨੂੰ ਆਪਣੀ ਮੰਮੀ ਨੂੰ ਮਿਲ ਲੈਣ ਦੋ।
ਕੋਈ ਮੰਮੀ ਨੂੰ ਨੀ ਗਾ ਮਿਲਣਾ, ਮੰਮੀ ਨੂੰ ਮਿਲ ਲੈਂਦੇ ਇਹਨੂੰ, ਬਾਵਾਂ ਨੀ ਆਕੜੀਆਂ ਤੇਰੀਆਂ।
ਅੱਛਾ
ਮੰਮੀ ਚੰਗੀ ਸੌਖੀ ਆਈ ਆ ਜਿਹਨੂੰ ਮਿਲਣ ਲੱਗੀ ਆ, ਬਹੁਤ ਵਿਚਾਰੀ ਆਈ ਆ ਨਾ।
ਅੱਛਾ, ਤੇਰੀਆਂ ਨਹੀਂ ਤੇਰੀ ਧੀ ਦੀਆਂ ਬਾਹਾਂ ਆਕੜੀਆਂ?
ਮੇਰੀ ਧੀ ਦੇ ਤਾਂ ਤੂੰ ਪਹਿਲਾਂ ਹੀ ਵਾਰਨ ਵਾ, ਕਦੀ ਮਿਲੀ ਆ ਉਹਨੂੰ ਵੀ ਆਈ ਆ ਤੇ ਚੱਲ ਮੈਂ ਉਹਨੂੰ ਨੱਠ ਕੇ ਜਾ ਕੇ ਮਿਲਾਂ। ਮਾਂ ਵਾਲੀ ਬੜੀ ਛੇਤੀ ਗਈ ਆ ਦੌੜੀ, ਮੈਨੂੰ ਮੰਮੀ ਨੂੰ ਮਿਲ ਲੈਣ ਦੇ।
ਮੇਰੀਆਂ ਮੇਰੀ ਗੱਲ ਸੁਣ, ਮੇਰੀ ਬਾਹਾਂ ਨਹੀਂ ਆਕੜੀਆਂ ਉਹਨੂੰ ਮਿਲਣ ਕੋਲੋਂ। ਉਹ ਕਿੰਨਾ ਕੁ ਮੇਰਾ ਕਰਦੀ ਰਹੀ ਆ, ਉਹ ਤੇ ਅੱਗੇ ਮੇਰੀ ਵੈਰਨ ਬਣੀ ਰਹੀ। ਜੇ ਤੂੰ ਕਹਿੰਦੀ ਆ ਤੂੰ ਵੈਰਨ ਬਣੀ ਰਹੀ ਆ, ਇਹ ਵੀ ਮੇਰੀ ਵੈਰਨ ਹੀ ਬਣੀ ਆ। ਜੀਣ ਤੇ ਇਹਨੇ ਮੈਨੂੰ ਦਿੱਤਾ ਹੀ ਨਹੀਂਗਾ। ਤੇ ਮੰਨੂ ਨਾਲੇ ਤੇਰਾ ਫਰਜ਼ ਹੀ ਇੱਥੇ ਗੁਆਂਢੀਆਂ ਦੇ ਘਰ ਲੈ ਕੇ ਆਉਣਾ, ਤੇ ਮੰਮੀ ਨੂੰ ਵੀ ਨਾਲ ਲੈ ਕੇ ਆ ਗਈ ਆ।
ਸਾਨੂੰ ਦੀਦੀ ਫੋਨ ਗਿਆ ਵਾ, ਅਸੀਂ ਫੇਰ ਆਏ ਆ। ਤਮਾਸ਼ਾ ਤਾਂ ਤੁਸੀਂ ਲਾਇਆ ਰੋਜ਼ ਦਿਹਾੜੀ ਆਣ ਕੇ, ਹੁਣ ਗਵਾਂਢੀਆਂ ਦੇ ਘਰ ਤੁਸੀਂ ਆਣ ਕੇ ਤਮਾਸ਼ਾ ਲਾ ਕੇ, ਜੇ ਤੁਸੀਂ ਸੱਚੇ ਹੀ ਹੋ ਤੇ ਲਿਫਾਫਾ ਤੁਸੀਂ ਫੜਾਓ ਉਹਨਾਂ ਨੂੰ।
ਤੇ ਲਿਫਾਫੇ 'ਚ ਸੂਟ ਹੀ ਆ, ਹੋਰ ਕੀ ਆ ਵਿੱਚ ਮੰਮੀ?
ਫੜਾ ਇਧਰ ਲਿਫਾਫਾ। ਧੀਏ ਮੈਨੂੰ ਹੁਣ ਕੀ ਪਤਾ ਤੂੰ ਕੀ ਕਰਨ ਡਈ ਹੈ।
ਨਹੀਂ ਜੇ ਤੁਸੀਂ ਫੜਾਓ ਨਾ ਤੇ ਲਿਫਾਫਾ ਘਰ ਜਾ ਕੇ ਕਰਦੇ ਆ ਗੱਲ।
ਘਰ ਜਾ ਕੇ ਗੱਲ ਕਰਦੇ, ਇਹਨਾਂ ਨੇ ਵੀ ਸਾਨੂੰ ਸੁਣਾ ਦਿੱਤਾ ਤੇ ਅਸੀਂ ਮੈਂ ਨਾਲ ਇਹਨੂੰ ਲੈ ਕੇ ਆਈ ਆ। ਬਾਹਰ ਵਾਲਾ ਆਖੀ ਜਾਂਦੇ ਕਰੋ ਜਾ- ਜਾਓ ਜਾਓ ਜ਼ਰੂਰ, ਉੱਥੇ ਪਤਾ ਨਹੀਂ ਕੀ ਗੱਲ ਹੋ ਗਈ ਆ।
ਨਹੀਂ ਚਲੋ ਉਹ ਤੇ ਕੋਈ ਗੱਲ ਨਹੀਂ, ਆ ਗਏ ਤੇ ਤੁਹਾਡਾ ਫਰਜ਼ ਹੀ ਮੈਨੂੰ ਤੁਸੀਂ ਫੋਨ ਕਰਦੇ ਵੀ ਤੁਹਾਡੀ ਸੱਸ ਫੋਨ ਕਰਨ ਡਈ ਆ, ਤੇ ਮੈਂ ਵੀ ਚਲੋ ਤੁਹਾਨੂੰ ਕੋਈ ਘਰ ਦੀ ਗੱਲ ਦੱਸਦੀ, ਤੇ ਤੁਸੀਂ ਮੂੰਹ ਚੁੱਕਿਆ ਤੇ ਮੰਨੂ ਦੇ ਨਾਲ ਹੀ ਤੁਰ ਪਈ ਆ ਤੂੰ ਵੀ।
ਫੇਰ ਕਿ- ਧੀਏ ਤੂੰ ਮਗਰੋਂ ਆਉਣੇ, ਮਗਰੋਂ ਆ ਸਾਨੂੰ ਪਹਿਲਾਂ ਸਾਨੂੰ ਸਾਡੇ ਕੁੜਮ, ਕਿਉਂਕਿ ਇਹਨਾਂ ਦੇ ਸਾਨੂੰ ਮੰਨਣਾ ਪੈਂਦਾ।
ਅੱਛਾ।
ਜੇ ਇਹਨਾਂ ਅੱਜ ਨਾ ਮੰਨਦੇ ਤੇ ਫਿਰ ਕਿੱਦਾਂ ਅਸੀਂ ਮੰਨਦੇ? ਇਹ ਹਾਂ ਇਹ ਵੀ ਦੱਸ, ਹਾਂ ਬਾਅਦ ਵਿੱਚ ਹਾਂ ਹਾਂ ਨਿਬੇੜ ਕੇ ਜਾਵਾਂਗੇ।
ਚਲੋ ਠੀਕ ਆ, ਨਿਬੇੜ ਲਓ ਜਿਹੜੀ ਨਿਬੇੜਨੀ ਆ, ਅਸੀਂ ਨਿਬੇੜ ਕੇ ਜਾਣਾ ਹੀ ਓ ਸਾਰੀ ਗੱਲ। ਚਲੋ।
ਹਾਂ
ਆ ਵੇਖ ਲੈ, ਭੈਣ ਜੀ ਨੇ ਵਧੀਆ ਗੱਲ ਕੀਤੀ ਹੈ ਨਾ,
ਹੂੰ।
ਹਾਂ
ਸੋਲਾਂ ਆਨੇ ਗੱਲ ਕੀਤੀ ਆ, ਉਹ ਗੱਲ ਵੀ ਉਹਨੂੰ ਸਾਰਾ ਤੇਰੀਆਂ ਚਲਾਕੀਆਂ ਦਾ ਪਤਾ ਵੀ ਜੋ ਜੋ ਸਾਡੀ ਧੀ ਕਰਦੀ ਆ।
ਕਿਉਂ ਧੀਏ ਮਗਰੋਂ ਤੂੰ ਤਾਂ ਪਹਿਲਾਂ ਸਾਨੂੰ ਇਹ
ਉਹ ਤੇ ਚਲੋ ਮੰਮੀ ਗੱਲ ਠੀਕ ਵਾ, ਮੇਰੀ ਗੱਲ ਸੁਣੋ, ਇਹਨਾਂ ਦੀ ਤੁਸੀਂ ਸੁਣਨੀਆਂ ਤੇ ਮੇਰੀਆਂ ਵੀ ਕਦੀ ਸੁਣੀਆਂ? ਜਦੋਂ ਮੈਂ ਘਰ ਜਾਂਦੀ ਆ ਮੰਨੂ ਦੱਸ ਦਿੰਦੀ ਆ ਮੰਮੀ ਵਾਂਡੇ ਗਈ ਆ, ਮੰਮੀ ਫਲਾਣੇ ਥਾਂ ਗਈ ਆ, ਉਦੋਂ ਤੂੰ ਦੂਜੀਆਂ ਵੱਲ ਚੱਲ ਜਾਂਦੀ ਆ, ਮੇਰੀਆਂ ਵੀ ਕਦੀ ਤੂੰ ਸੁਣੀਆਂ ਵਾ?
ਚਲੋ ਭਾਬੀ ਜੀ ਛੱਡੋ, ਚਲੋ ਆਓ ਘਰ ਜਾਂਦੇ ਆ, ਘਰ ਜਾ ਕੇ ਗੱਲ ਕਰਾਂਗੇ।
ਤੂੰ ਗੱਲ
ਬਸ ਕਰੋ,
ਵੇਖ ਲੈ ਭੈਣ ਜੀ,
ਹਾਂ
ਸਿਆਣੇ ਬਣਿਆ ਕਰੋ ਥੋੜੇ ਬਹੁਤੇ।
ਤੂੰ ਬਹੁਤੀ ਚਲਾਕ ਨਾ ਬਣਿਆ ਕਰ, ਜਿਆਦੀ
ਗਵਾਂਢੀਆਂ ਦੇ ਘਰ ਆ ਕੇ
ਗੁਆਂਢ ਗੁਆਂਢੀਆਂ ਦੇ ਘਰ ਨਹੀਂ ਆ ਹੁਣ, ਤੂੰ ਆਪਣੇ ਘਰ ਚਲੋ, ਕੋਈ ਗੱਲ ਨਹੀਂ, ਤਮਾਸ਼ਾ ਨਹੀਂ ਲਾਈਦਾ ਨਾ।
ਚਲਾਕ ਬਣੀ ਰਹਿਨੀ ਆ ਤੂੰ।
ਮੈਂ ਵੀ ਨਹੀਂ ਇਹਦੇ ਚ ਕੀ ਆ ਤੇ ਕੀ ਨਹੀਂ। ਤਾਂ ਮੈਨੂੰ ਹੁਣ ਕਿੰਨਾ ਤੇਰੀ ਸੱਸ ਨੂੰ ਪਤਾ
ਮੇਰੀ ਗੱਲ ਸੁਣੋ, ਤਮਾਹਾ ਓਦਾਂ ਮੰਨੂ ਤੂੰ ਲਵਾਇਆ ਜਿੰਨਾ ਲਵਾਇਆ, ਜੇ ਤੂੰ ਨਾ ਲੈ ਕੇ ਆਉਂਦੀ ਤੇ ਨਾ ਲੱਗਦਾ ਮੈਂ ਘਰ ਹੀ ਆਣਾ, ਮੈਂ ਕਿਹੜਾ ਕਿਤੇ ਬਾਹਰ ਨਹੀਂ ਕਿਤੇ ਚੱਲ ਚੱਲੀ।
ਨਹੀਂ ਬਾਹਰੋਂ ਪੁੱਤ ਫੋਨ ਕਰੀ ਜਾਂਦਾ ਸੀ, ਆਂਦਾ ਉੱਥੇ ਪਤਾ ਨਹੀਂ ਕੀ ਗੱਲ ਹੋਈ ਜਾ ਮਾਂ ਤਾਂ ਉਹਨੂੰ ਨਾਲ ਲਿਆਈ ਆ।
ਅੱਛਾ, ਇੱਥੇ ਕਦਰ ਕਰਤਾ ਸੀ ਮੈਂ ਕੋਈ ਹਾਜ਼ਰ।
ਵੇਖ ਹੁਣ ਪਤਾ ਵਾ ਨਾ ਕਿ ਹੁਣ ਸੱਚੀਆਂ ਗੱਲਾਂ ਨੰਗੀਆਂ ਹੋਣੀਆਂ ਵਾ, ਹੁਣ ਤਾਂ ਮੂੰਹ ਵੱਟ ਲਿਆ ਈ ਓ।
ਆਹੋ।
ਵੇਖਿਆ ਕਿੱਦਾਂ ਜਾਂਦੀ ਹੁਣ?
ਹਾਂ
ਚੱਲ ਘਰ ਜਾ ਕੇ ਸੱਚ ਦਾ ਸੱਚ ਤੇ ਝੂਠ ਦਾ ਝੂਠ ਹੋਣਾ ਹੋਊਗਾ।
ਮੰਮੀ ਇਹ ਲਿਫਾਫਾ ਮੈਨੂੰ ਦੇ ਦੇ, ਮੇਰਾ ਇਹ ਚ ਸੂਟ ਵਾ, ਇਹਦੇ ਚ ਹੋਰ ਕੁਛ ਨੀ ਗਾ ਹੈਗਾ।
ਇਹ ਮੈਨੂੰ ਨਹੀਂ ਪਤਾ ਕੀ ਇਹ ਲਿਫਾਫਾ ਮੇਰੇ ਕੋਲ, ਮੈਂ ਕਿਸੇ ਨੂੰ ਨਹੀਂ ਦਿੰਦੀ, ਤੁਸੀਂ ਵੇਖ ਲਿਓ ਜੋ ਹੋਊਗਾ।
ਚਲੋ ਠੀਕ ਆ।
ਸ਼ੁਕਰ ਆ ਮੇਰੇ ਦਿਵਾਲਿਓਂ ਬਲਾ ਲੱਥੀ ਆ। ਆਪਣੇ ਘਰ ਜਾ ਕੇ ਭਾਵੇਂ ਸਿਰ ਪਾੜਨ, ਭਾਵੇਂ ਜਿੱਦਾਂ ਮਰਜ਼ੀ ਕਪੱਤ ਕਰਨ। ਮੈਂ ਤੇ ਦਿੱਤਾ ਹੁਣ ਲਿਫਾਫਾ ਫੜਾ, ਮੈਂ ਤਾਂ ਆਪਣੇ ਦਿਵਾਲਿਓਂ ਲਵਾਈ ਆ ਬਲਾ ਵੀ ਜਾਓ ਜਾ ਕੇ ਤੇ ਕਰਨ ਜੋ ਮਰਜ਼ੀ।